Kade taan tu avenga ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ। ਤੇ ਵੀ ਮੇਰੇ ਹਿੱਸੇ ਇੱਦਾਂ ਦਾ ਗਾਣਾ ਜਿਹਦੀ ਇੰਨੀ ਲੰਬੀ ਲਾਈਫ ਆ, and I I don't know ਵੀ ਇਹ ਹਾਲੇ ਕਿੰਨੀ ਦੇਰ ਚੱਲਣਾ। ਮੈਨੂੰ ਲੱਗਦਾ ਹੈਗਾ ਵੀ ਜਦ ਤੱਕ ਹਨਾ, ਜਦ ਤੱਕ ਸੂਰਜ ਚਾਂਦ ਰਹੇਗਾ।
ਇਹ ਐਵਰਗ੍ਰੀਨ ਹੋ ਚੁੱਕਿਆ ਹੈ, ਹੈ ਨਾ? ਇਹ ਐਵਰਗ੍ਰੀਨ।
ਬਹੁਤ ਵਾਰੀ ਇੱਦਾਂ ਦਿਲ ਤੁੜਵਾ ਲਿਆ ਕਿ ਇੱਕ ਗਾਣਾ ਬਣਾਉਣ ਤੇ ਬਹੁਤ ਜ਼ੋਰ ਲੱਗਦਾ, ਚੰਗੇ ਲਿਰਿਕਸ ਲੱਭਣਾ, ਉਹਨੂੰ ਕੰਪੋਜ਼ ਕਰਨਾ, ਉਹਦਾ ਮਿਊਜ਼ਿਕ ਬਣਾਉਣਾ, ਉਹਦਾ ਵੀਡੀਓ ਕਰਨਾ, ਉਹਨੂੰ ਲਾਂਚ ਕਰਨਾ, ਉਹਦੇ ਤੇ ਪ੍ਰਮੋਸ਼ਨ ਲਾਉਣੀ, ਜੋ ਵੀ ਐਕਸ ਵਾਈ ਜ਼ੈਡ ਇੱਧਰ ਉੱਧਰ ਭੱਜਣਾ, ਹਨਾ।
ਹੂੰ
ਘੱਟੋ ਘੱਟ ਪੰਜਾਹ ਬੰਦਿਆਂ ਦੇ ਵੱਸ ਪੈਂਦੇ ਅਸੀਂ ਇੱਕ ਪ੍ਰੋਜੈਕਟ ਨੂੰ ਕੰਪਲੀਟ ਕਰਨ ਦੇ ਲਈ। ਦਸ ਸੈਕਿੰਡ ਦਾ ਸੁਣ ਕੇ ਕਈ ਵਾਰ ਥੱਲੇ ਕਮੈਂਟ ਆ ਜਾਂਦਾ ਵੀ ਗੱਲ ਨਹੀਂ ਬਣੀ ਹੋਰ, ਹਨਾ।
ਹੂੰ ਉਹ ਤਾਂ ਦਿਲ ਟੁੱਟ ਜਾਂਦਾ, ਟੁੱਟਦਾ ਹੈ।
ਤੇ ਉਦੋਂ ਦਿਲ ਟੁੱਟਦਾ ਜ਼ਰੂਰ ਹੈ, ਪਰ ਉਦੋਂ ਇੱਦਾਂ ਚੈਲੰਜ ਲਈਦਾ ਵੀ ਠੀਕ ਹੈ ਯਾਰ, ਆਪਣੀ ਬੈਟਰਮੈਂਟ ਲਈ ਹੈ, ਕੋਈ ਗੱਲ ਨਹੀਂ, ਅਗਲਾ ਆਪਾਂ ਜਿਹੜਾ ਹੈਗਾ ਹੋਰ ਵਧੀਆ ਕਰਾਂਗੇ। ਉਹੀ ਨੀਤ ਨੂੰ ਮੁਰਾਦ ਵਾਲੀ ਗੱਲ ਹੈਗੀ ਆ, ਤੇ ਵੀ ਸੱਚੀ ਨੀਤ ਨਾਲ ਪਹਿਲੇ ਦਿਨ ਤੋਂ ਚੱਲੇ ਆ, ਕਦੇ ਕਿਸੇ ਨਾਲ ਧੋਖਾ ਕਰਨ ਦੀ ਸੋਚੀ ਵੀ ਨਹੀਂ, ਕਰਨਾ ਤਾਂ ਦੂਰ ਦੀ ਗੱਲ ਆ। ਸਾਡੇ ਨਾਲ ਜਿਹੜੇ ਕਰ ਗਏ ਉਹਨਾਂ ਨੂੰ ਵੇਖ ਗਿਆ, ਚੱਲ ਯਾਰ ਕੋਈ ਗੱਲ ਨਹੀਂ। ਮੈਂ ਆਪਣੇ ਕੰਮ ਤੇ ਡਾਊਟ ਕਰ ਸਕਦਾ, ਪਰ ਜਨਜੋਤ ਬਾਈ ਹੋਣਾ ਦੀ ਸਾਰੀ ਟੀਮ ਦਾ ਕੰਮ ਬਹੁਤ ਘੈਂਟ ਹੈ।
ਮੈਨੂੰ ਲੱਗਦਾ ਕਿ ਸਾਨੂੰ ਤੁਹਾਡੇ ਪੂਰੀ ਟੀਮ ਤੇ ਡਾਊਟ ਨਹੀਂ ਹੈ, ਕਿਉਂਕਿ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਤੁਹਾਡੀ ਆਵਾਜ਼ ਇੰਨੀ ਸੋਹਣੀ ਹੈ, ਪਿਛਲਾ ਗੀਤ ਇੰਨਾ ਸੋਹਣਾ ਗਿਆ, ਜਨਜੋਤ ਉਹਨਾਂ ਦਾ ਕੰਮ ਬਹੁਤ ਸੋਹਣਾ ਹੈ।
ਤੇਰਾ ਸੀ ਮੈਂ ਤੇਰਾ ਹਾਂ, ਤੇਰਾ ਹੀ ਰਹੂੰਗਾ, ਜਾਣਾ ਨਹੀਂ ਕਦੇ ਵੀ ਹੁਣ ਤੈਨੂੰ ਛੱਡ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਐਂਡ Bollywood Tadka Punjabi. ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ। ਅੱਜ ਬਹੁਤ ਖੂਬਸੂਰਤ ਲੋਕੇਸ਼ਨ ਤੇ ਪਹੁੰਚੇ ਹੋਏ ਹਾਂ, ਬਹੁਤ ਹੀ ਖੂਬਸੂਰਤ ਗਾਣੇ ਦੇ ਬਾਰੇ ਗੱਲਬਾਤ ਕਰਨ ਲਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਗਾਣਾ ਆਇਆ ਸੀ Kade taan tu avenga, ਔਰ ਉਸ ਗਾਣੇ ਨੇ ਮੈਨੂੰ ਲੱਗਦਾ ਕਿ ਧੁੰਮਾਂ ਪਾਤੀਆਂ ਸੀਗੀਆਂ। ਸੈਡ Song C, but ਲੋਕਾਂ ਨੇ ਇੰਨਾ ਪਸੰਦ ਕੀਤਾ, ਉਹਨਾਂ ਦੇ ਦਿਲਾਂ ਦੇ ਵਿੱਚ ਇੰਨਾ ਲੋਕਾਂ ਦੇ ਘਰ ਕੀਤਾ ਕਿ ਡਿਮਾਂਡ ਸੀ ਕਿ ਇਹਦਾ ਪਾਰਟ ਟੂ ਕਦੋਂ ਆਏਗਾ। So finally wait is over, ਇਹ ਜਿਹੜਾ ਗੀਤ ਦਾ ਪਾਰਟ ਟੂ ਹੈ ਉਹ ਆਉਣ ਵਾਲਾ ਹੈ ਔਰ Runbir ਮੇਰੇ ਨਾਲ ਇੱਥੇ ਮੌਜੂਦ ਨੇ। Runbir, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so ਮੱਚ ਤੁਹਾਡਾ, ਨੇਹਾ ਜੀ ਐਂਡ ਜਗਬਾਣੀ ਦੀ ਸਾਰੀ ਟੀਮ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਬਹੁਤ ਚਿਰ ਬਾਅਦ ਆਪਾਂ ਮਿਲੇ ਹਾਂ ਐਂਡ ਹੈ ਨਾ, ਪਹਿਲਾਂ ਵੀ ਇਸ ਗੀਤ ਕਰਕੇ ਮਿਲੇ ਸੀਗੇ।
ਹਾਂ, ਮੈਂ ਮੈਂ ਇਨਫੈਕਟ ਮੈਂ ਉਹੀ ਗੱਲ ਕਰ ਰਿਹਾ ਸੀਗਾ ਕਿ ਜਦੋਂ ਅਸੀਂ ਪਹਿਲੀ ਵਾਰ ਮਿਲੇ ਉਦੋਂ Kade taan tu avenga part one ਦਾ ਰਿਲੀਜ਼ ਸੀਗਾ, ਆਪਾਂ ਉਦੋਂ ਇੰਟਰਵਿਊ ਤੁਸੀਂ ਕੀਤਾ, ਤੇ ਹੁਣ ਦੇਖੋ ਫੇਰ ਤੋਂ ਉਹੀ ਉਹੀ ਚਿਹਰੇ ਮੈਨੂੰ ਫੇਰ ਮਿਲ ਰਹੇ, ਸਾਰੀਆਂ ਚੀਜ਼ਾਂ ਸੇਮ ਹੋ ਰਹੀਆਂ।
ਰਾਈਟ ਰਾਈਟ ਰਾਈਟ
ਇਨਫੈਕਟ ਗਾਣੇ ਦੇ ਵਿੱਚ ਵੀ ਜਿੱਦਾਂ ਮਿਊਜ਼ਿਕ ਵਾਲੇ ਸੇਮ ਹੈ, ਹਨਾ, ਮਾਡਲ ਕੁੜੀ ਜਿਹੜੀ ਫੀਮੇਲ ਲੀਡ ਹੈਗੀ ਵੈਭਵੀ ਜੋਸ਼ੀ, ਉਹ ਵੀ ਸੇਮ ਹੈ।
ਰਾਈਟ,
ਬਹੁਤ ਸਾਰੀਆਂ ਚੀਜ਼ਾਂ ਅਸੀਂ ਸੇਮ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਸੋ ਬਾਕੀ ਪਰਮਾਤਮਾ ਵੀ ਸੇਮ ਸੇਮ ਮਿਲਾਈ ਜਾਂਦਾ ਬੰਦਿਆਂ ਨੂੰ, ਤੇ ਬਾਕੀ ਦੇਖੋ
ਤੇ ਲੱਗਦਾ ਵਾਈਬ ਸੇਮ ਹੀ ਹੋਣ ਵਾਲੀ ਹੈ,
ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, let us ਸੀ ਕਿੱਦਾਂ ਬਣਦਾ ਹੈਗਾ
ਰਾਈਟ। ਬਟ ਇੱਕ ਬਹੁਤ ਹਾਈਪ ਉਸ ਗਾਣੇ ਦੀ ਕ੍ਰੀਏਟ ਹੋ ਚੁੱਕੀ ਸੀ ਆਲਰੇਡੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਹੈ ਨਾ?
ਜੀ।
ਜਦੋਂ ਕਿਸੇ ਵੀ ਚੀਜ਼ ਦਾ ਸੈਕਿੰਡ ਪਾਰਟ ਕਰਨਾ ਹੋਵੇ Runbir, ਬਹੁਤ ਜ਼ਿਆਦਾ ਕਸ਼ਮਕਸ਼ ਹੁੰਦਾ ਹੈ ਨਾ, ਬਹੁਤ ਬੰਦਾ ਬਹੁਤ ਡਾਈਸੀ ਹੁੰਦਾ ਯਾਰ ਕਿਵੇਂ ਕਰੀਏ, ਹੈ ਨਾ, ਰਿਸਕ ਲੱਗਦਾ ਹੁੰਦਾ।
ਸੱਚੀ ਇਹ ਬਹੁਤ ਜ਼ਿਆਦਾ ਚੈਲੰਜਿੰਗ ਹੈਗਾ ਸੀਕੁਅਲ ਜਿਹੜਾ ਕਿਸੇ ਵੀ ਚੀਜ਼ ਦਾ ਜਿਹੜਾ ਕ੍ਰੀਏਟ ਕਰਨਾ ਹੈ ਨਾ, because ਮੈਂ ਨਾ ਗੱਲ ਕਰਦਾ ਹੁੰਦਾ ਜਨਰਲੀ, ਮੈਂ ਹੁਣ ਤੱਕ ਤਾਂ ਮੈਂ ਮਨਾ ਹੀ ਕਰਦਾ ਕਿ ਯਾਰ ਆਪਾਂ ਕਰਨਾ ਹੀ ਨਹੀਂ ਪਾਰਟ ਟੂ, ਆਪਾਂ ਮਨਾ ਹੀ ਕਰ ਦਿੱਤਾ ਹਰ ਵਾਰੀ ਜਦੋਂ ਮੈਨੂੰ ਕਿਸੇ ਨੇ ਪੁੱਛਿਆ ਕਿ ਭਾਜੀ ਉਹਦਾ ਪਾਰਟ ਟੂ ਕਦੋਂ ਆਉਣਾ ਨਾ, ਮੈਂ ਕਿਹਾ ਯਾਰ ਬਾਹੂਬਲੀ ਵਾਲਿਆਂ ਤੋਂ ਨਹੀਂ ਪਾਰਟ ਟੂ ਬਣਿਆ ਚੱਜ ਦਾ, ਆਪਾਂ ਕਿਹੜੇ ਖੇਤ ਦੀ ਮੂਲੀ ਆ ਨਾ।
ਰਾਈਟ ਰਾਈਟ, ਹਾਂ,
ਪਰ ਫਿਰ ਹੌਸਲਾ ਜਿਹਾ ਕਰਕੇ ਹੁਣ ਇਸ ਵਾਰ ਅਸੀਂ ਬਣਾਇਆ, ਤੇ ਉਹਦਾ ਵੀਡੀਓ ਵੀ ਬਹੁਤ ਸੋਹਣਾ ਹੋਇਆ। ਜਨਜੋਤ ਸਿੰਘ ਬਾਈ ਹੋਣਾ ਨੇ, ਜਿਨ੍ਹਾਂ ਨੇ ਚੱਲ ਮੇਰਾ ਪੁੱਤ ਤੇ ਹੋਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਸ਼ੂਟ ਕੀਤੀਆਂ, ਭਾਜੀ ਹੋਣਾ ਦੀ ਪੂਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਸੋਹਣੀ ਵੀਡੀਓ ਬਣੀ ਹੈ ਤੇ ਸਾਰੀ ਟੀਮ ਨੇ ਹੀ ਰਲ ਕੇ ਮਿਹਨਤ ਕੀਤੀ।
ਜਨਜੋਤ ਉਹਨਾਂ ਨੇ ਬਣਾਇਆ ਜੀ। ਜੀ।
ਲੇਟੈਸਟ ਸੀ, ਹੁਣ ਤੁਹਾਨੂੰ ਕਿੱਦਾਂ ਪਸੰਦ ਆਉਂਦਾ ਬਾਕੀ ਲੋਕਾਂ ਤੇ ਹੈ।
ਸੋ ਬਹੁਤ ਸਾਰੇ ਸਵਾਲ ਹੈ ਲਾਈਕ ਇਸ ਗਾਣੇ ਨੂੰ ਲੈ ਕੇ, ਕਿਉਂਕਿ ਜਨਜੋਤ ਹੁਣੀ ਜੋ ਕਿ ਚੱਲ ਮੇਰਾ ਪੁੱਤ ਵਨ ਟੂ ਉਹਨਾਂ ਨੇ ਡਾਇਰੈਕਟ ਕੀਤੀ ਹੈ, ਐਨੀ how ਮਿੱਟੀ ਪਾਓ ਜਿਹੜੀ ਫਿਲਮ ਹੈ ਉਹ ਕੀ ਸੀ ਕੀਤੀ ਸੀ, ਗਾਣੇ ਬਹੁਤ ਸੋਹਣੇ ਉਹਨਾਂ ਨੇ ਕੀਤੇ ਹੋਏ ਹੈ, ਹੈ ਨਾ?
ਹਾਂ ਜੀ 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 ਜੀ
ਔਰ ਉਹਨਾਂ ਦਾ ਡਿਸੀਜਨ ਲਾਈਕ ਉਹ ਕਿਵੇਂ ਤੁਹਾਨੂੰ ਮਿਲੇ, ਕਿਵੇਂ ਬਣਿਆ ਡਿਸੀਜਨ ਕਿ ਹਾਂ ਜਨਜੋਤ ਭਾਜੀ ਜਿਹੜੇ ਆ ਉਹ ਇਸ ਗਾਣੇ ਨੂੰ ਡਾਇਰੈਕਟ ਕਰਨਗੇ?
ਐਕਚੁਅਲ ਦੇ ਵਿੱਚ ਕੀ ਸੀਗਾ ਕਿ ਮੇਰਾ ਓਨੈਸਟਲੀ ਦੱਸਾਂ, ਐਂਡ ਮੋਮੈਂਟ ਤੱਕ ਮੇਰਾ ਪਾਰਟ ਟੂ ਦਾ ਕੋਈ ਮੂਡ ਨਹੀਂ ਸੀਗਾ।
ਅੱਛਾ।
ਤੇ ਸਾਡਾ ਭਰਾ ਆ ਪਰਮ ਹੁੰਜਨ, ਜਿਨ੍ਹਾਂ ਨੇ ਚੈਨਲ ਲਾਇਆ ਦੇਸੀ ਹੁੱਡ ਮਿਊਜ਼ਿਕ, ਜਿੱਥੋਂ ਇਹ ਗਾਣਾ ਆਪਾਂ ਰਿਲੀਜ਼ ਕਰ ਰਹੇ ਹਾਂ। ਪਰਮ ਬਾਈ ਦੀ ਜ਼ਿੱਦ ਸੀਗੀ ਕਿ ਬਾਈ ਬਣਾਓ, ਆਪਾਂ ਕਰਦੇ ਹਾਂ, ਕੋਈ ਗੱਲ ਨਹੀਂ, ਹਨਾ। ਅਸੀਂ ਕਿਹਾ ਚੱਲ ਯਾਰ ਰਲ ਮਿਲ ਕੇ ਕਰ ਲੈਂਦੇ, ਕੋਈ ਨਾ, ਹਨਾ, ਕੁਛ ਨਾ ਕੁਛ ਕਰਦੇ ਹਾਂ। ਚਲੋ ਮਿਊਜ਼ਿਕ ਬਣ ਗਿਆ। ਪਹਿਲਾਂ ਅਸੀਂ ਇੱਕ ਦੋ ਵੀਡੀਓ ਡਾਇਰੈਕਟਰ ਹੋਰ ਡਿਸਕਸ ਕੀਤੇ ਕਿ ਆਪਾਂ ਇਹਦੇ ਤੋਂ ਕਰਾਈਏ ਜਾਂ ਉਹਦੇ ਤੋਂ ਕਰਾਈਏ ਜਾਂ ਉਹਦੇ ਤੋਂ ਕਰਾਈਏ, ਹਨਾ, ਕਿੱਦਾਂ ਕਰੀਏ। ਤੇ ਬਟ ਫਿਰ ਫਾਈਨਲੀ ਕਿਉਂਕਿ ਪਰਮ ਬਾਈ ਜਿਹੜਾ ਹੈਗਾ ਫਿਲਮਾਂ ਵਾਲਿਆਂ ਨਾਲ ਜ਼ਿਆਦਾ ਡੀਲ ਕਰਦੇ ਨੇ, ਤਾਂ ਜਨਜੋਤ ਬਾਈ ਜਿਹੜਾ ਪਰਮ ਬਾਈ ਦੇ ਕੰਟੈਕਟ ਚੋਂ ਹੀ ਮਿਲੇ। ਮੇਰੀ ਡਾਇਰੈਕਟ ਗੱਲ ਨਹੀਂ ਹੋਈ ਬਾਈ ਉਹਨਾਂ ਨਾਲ, ਪਰ ਜਦੋਂ ਮੈਨੂੰ ਪਰਮ ਬਾਈ ਨੇ ਦੱਸਿਆ ਮੈਨੂੰ ਬਹੁਤ ਖੁਸ਼ੀ ਹੋਈ ਵੀ ਯਾਰ ਠੀਕ ਹੈ ਕਿ ਐਡੀ ਵੱਡੀ ਟੀਮ ਜਿਹੜੀ ਐਡੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਚੁੱਕੇ ਆ, ਤੇ ਮੇਰੇ ਗਾਣੇ ਦਾ ਕੀ ਚੀਜ਼ ਬਣਾ ਦੇਣਗੇ। ਐਂਡ ਸੱਚੀ ਉਸ ਚੀਜ਼ ਨਾਲ ਇਨਸਾਫ ਕੀਤਾ ਉਹਨਾਂ ਨੇ, ਬਹੁਤ ਬਹੁਤ ਵਧੀਆ ਕੰਮ ਕੀਤਾ, ਬਹੁਤ ਬਹੁਤ ਗ੍ਰੈਂਡ ਬਣਿਆ, ਬਹੁਤ ਅੱਛਾ ਵਾਲਾ ਬਣਿਆ।
ਮਤਲਬ ਗਾਣਾ ਵੀ ਬਹੁਤ ਗ੍ਰੈਂਡ ਬਣਿਆ।
ਮਤਲਬ ਚੰਗੀ ਸੋਚ ਹੈ ਕਿ ਫਿਲਮ ਵਾਲੇ ਬੰਦੇ ਦੀ ਸੋਚ ਹੀ ਵੱਖਰੀ ਹੁੰਦੀ ਯਾਰ ਗਾਣੇ ਵਾਲਿਆਂ ਨਾਲੋਂ। ਨੋ ਡਾਊਟ ਗਾਣੇ ਵਾਲੇ ਵੀ ਵਧੀਆ ਕਰਦੇ ਆ, ਉਹ ਉਸ ਲੈਵਲ ਤੇ ਹਨਾ ਕਰਦੇ ਆ, ਬਟ ਇੱਕ ਫਿਲਮ ਵਾਲੇ ਦੀ ਜਿਹੜੀ ਸੋਚ ਹੁੰਦੀ ਨਾ, ਉਹਨੇ ਮਤਲਬ ਗਾਗਰ 'ਚ ਸਾਗਰ ਭਰਨ ਵਾਲਾ ਕੰਮ ਕਰਨਾ ਹੁੰਦਾ।
ਹਾਂ, ਰਾਈਟ।
ਸੋ ਉਹ ਹੋਇਆ ਐਕਚੁਅਲ ਦੇ ਵਿੱਚ ਉਹ ਹੋਇਆ, ਤੇ ਇਸ ਕਰਕੇ ਮੈਂ ਮਤਲਬ ਬੜਾ ਭਾਗਾਂ ਵਾਲਾ ਸਮਝ ਰਿਹਾ ਆਪਣੇ ਆਪ ਨੂੰ। ਖਬਰੇ ਇਸ ਗਾਣੇ ਦੇ ਨਾਲ ਹੀ ਸਾਰੇ ਇਦਾਂ ਦੇ ਬੰਦਿਆਂ ਦੇ ਫੇਰ ਸਿਤਾਰੇ ਜੁੜੇ ਜਿਹੜੇ ਆਲਰੇਡੀ ਵੈਲ ਨੋਨ ਨੇ, ਜਿਹੜੇ ਆਲਰੇਡੀ ਜਿਨ੍ਹਾਂ ਦੇ ਕੰਮ ਨੂੰ ਲੋਕੀ ਪਸੰਦ ਕਰਦੇ ਆ। ਸੋ here we are
ਮੈਂ ਗੱਲਾਂ ਬਾਤਾਂ ਤਾਂ ਅਸੀਂ ਸੈਕਿੰਡ ਵਾਲੇ ਦੀ ਕਰ ਰਹੇ ਹਾਂ, ਬਟ ਮੈਂ ਚਾਹੂੰਗੀ ਪਹਿਲੇ ਵਾਲੇ ਦੀ ਦੋ ਲਾਈਨਾਂ ਹੋ ਜਾਣ, ਇੰਨਾ ਲੋਕਾਂ ਨੇ ਪਸੰਦ ਕੀਤਾ ਉਸ ਗੀਤ ਨੂੰ,
ਜੀ। ਉਹ ਗਾਣੇ ਦਾ ਸੱਚੀ ਬੁਖਾਰ ਹਾਲੇ ਤੱਕ ਨਹੀਂ ਉਤਰ ਰਿਹਾ, ਤੇ ਮੈਂ ਅੱਜ ਵੀ ਜਿੱਥੇ ਵੀ ਜਾ ਕੇ ਗਾਉਣਾ ਲੋਕ ਉਸੇ ਤਰੀਕੇ ਨਾਲ ਚੀਕਾਂ ਮਾਰਦੇ ਹਨਾ।
ਹੈ ਨਾ?
ਉਹ ਹੈ ਕਿ ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ, ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ। ਸੋ ਬਾਕੀ ਤੁਸੀਂ ਸਾਰਿਆਂ ਨੂੰ ਤੁਹਾਨੂੰ ਆਉਂਦਾ ਹੀ, ਤੁਹਾਨੂੰ ਪਤਾ ਹੀ ਹੈ।
ਤੁਹਾਨੂੰ ਆਉਂਦਾ ਹੀ ਹੈ, ਤੁਹਾਨੂੰ ਪਤਾ ਹੀ ਹੈ ਅੱਗੇ ਕੀ ਗਾਣੇ ਦੇ lyrics ਹੈ।
ਸੀਰੀਅਸਲੀ ਕੱਲੀ ਕੱਲੀ ਲਾਈਨ, ਕੱਲਾ ਕੱਲਾ ਬੰਦਾ, ਮੇਰੇ ਮੇਰੇ ਲਾਈਵ ਸ਼ੋਜ਼ ਤੁਸੀਂ ਚੱਕ ਕੇ ਦੇਖਿਓ YouTube ਤੇ ਵੀਡੀਓਜ਼, ਕੱਲੀ ਕੱਲੀ ਲਾਈਨ ਲੋਕ ਨਾਲ ਗਾਉਂਦੇ ਆ, ਐਂਡ ਮੈਨੂੰ ਇਸ ਚੀਜ਼ ਦਾ ਹੀ ਬੜਾ ਮਾਣ ਆ ਵੀ ਯਾਰ।
ਲਾਈਨ ਲੋਕਾਂ 'ਚ ਚੇਤਾ ਹੈ, ਬਿਲਕੁਲ। ਅੱਛਾ, ਲਾਈਕ ਇਮੋਸ਼ਨਲ ਹੁੰਦੇ ਹੋ ਜਦੋਂ ਇਹ ਚੀਜ਼ਾਂ ਵੇਖਦੇ ਹੋ ਕਿ ਯਾਰ ਇੰਨਾ ਪਿਆਰ ਲੋਕਾਂ ਵੱਲੋਂ ਮਿਲਦਾ ਹੈ, ਹੈ ਨਾ?
ਜੀ। ਬੜੀ ਵਾਰੀ ਬੜੀ ਵਾਰੀ ਇਦਾਂ ਜਿੱਦਾਂ ਮਨ ਭਰ ਜਾਂਦਾ ਕਿ ਯਾਰ ਕਮਾਲ ਹੀ ਹੋ ਗਈ, ਕਿਉਂਕਿ ਦੇਖੋ ਮੈਂ ਅੱਜ ਤੱਕ ਕੋਈ ਗਾਣਾ ਨਹੀਂ ਦੇਖੋ ਜਿਹਦੀ ਇੰਨੀ ਲੰਬੀ ਲਾਈਫ ਹੋਵੇ।
ਹੂੰ ਹੂੰ ਹੂੰ
ਤੁਸੀਂ ਨੋਟਿਸ ਕੀਤਾ ਹੋਣਾ ਗਾਣੇ ਆਉਂਦੇ ਆ, ਵੱਧ ਤੋਂ ਵੱਧ ਅੱਜ ਤਾਂ ਮਹੀਨਾ ਹੀ, ਮਹੀਨਾ ਵੀ ਵੱਡੀ ਗੱਲ ਮੈਂ ਕਹਿ ਰਿਹਾ, ਹਫਤਾ ਹੀ ਲਾਈਫ ਰਹਿ ਗਈ ਨਾ।
ਹਫਤਾ ਹਫਤਾ, ਰਾਈਟ।
ਮੈਂ ਕਹਿ ਰਿਹਾ ਕਿ ਕੋਈ ਗਾਣਾ ਵੱਧ ਤੋਂ ਵੱਧ ਸਾਲ ਚੱਲ ਗਿਆ ਹੋਣਾ ਯਾਰ, ਫਿਰ ਉਹਦਾ ਬੁਖਾਰ ਉਤਰ ਗਿਆ, ਹਨਾ। ਇਹ ਐਸਾ ਆ ਜਿਹੜਾ ਅੱਜ ਵੀ ਉਦਾਂ ਹੀ ਉਸੇ ਤਰੀਕੇ ਨਾਲ ਸਾਰੇ ਪਾਸੇ ਸਟਰੀਮਸ ਆ ਰਹੀਆਂ Spotify ਤੇ, ਉਸੇ ਤਰੀਕੇ ਨਾਲ ਲੋਕੀ ਰੋਜ਼ ਸੁਣ ਰਹੇ, ਡੇਲੀ ਦੇ ਪੱਚੀ ਤੀਹ ਹਜ਼ਾਰ ਕੱਲਾ Spotify ਤੇ ਲੋਕ ਸੁਣਦੇ ਆ।
ਓ, that's nice.
ਹਰ ਰੋਜ਼ ਪੱਚੀ ਤੀਹ ਹਜ਼ਾਰ ਸਟਰੀਮਸ ਹੋਣੇ Spotify ਤੇ, ਈਵਨ ਆਫਟਰ ਸਿਕਸ ਇਅਰਸ ਮਾਇਨੇ ਰੱਖਦਾ, ਹਨਾ।
ਵੱਡੀ ਗੱਲ ਹੈ।
ਤੇ YouTube ਦੇ ਉੱਪਰ ਵੀ ਸਿਮਿਲਰਲੀ ਜਿਹੜਾ ਹੈਗਾ ਆਲਮੋਸਟ ਡੇਲੀ ਲੱਖ ਦੇ ਕਰੀਬ ਵਿਊਜ਼ ਡੇਲੀ ਹਲੇ ਵੀ ਆ ਰਹੇ ਇਹਨੂੰ।
ਅੱਛਾ, ਵੱਧ ਰਹੇ ਹੈ, ਵਾਹ।
ਹਾਂਜੀ, ਤੇ ਮਤਲਬ ਮੈਂ ਇਹ ਗੱਲ ਸੋਚ ਰਿਹਾ ਸੀਗਾ ਕਿ ਯਾਰ ਇਹ ਕਿੱਦਾਂ ਹੋ ਗਿਆ ਨਾ, ਕੋਈ ਪਤਾ ਨਹੀਂ ਕੀ ਕੀ ਮੇਰਾ ਲੇਖਾ ਜੋਖਾ ਪਰਮਾਤਮਾ ਨੇ ਮੇਰਾ ਕਰ ਦਿੱਤਾ ਵਧੀਆ, ਤੇ ਵੀ ਮੇਰੇ ਹਿੱਸੇ ਇੱਦਾਂ ਦਾ ਗਾਣਾ ਜਿਹਦੀ ਇੰਨੀ ਲੰਬੀ ਲਾਈਫ ਆ। And I I don't know ਵੀ ਇਹ ਹਾਲੇ ਕਿੰਨੀ ਦੇਰ ਚੱਲਣਾ। ਮੈਨੂੰ ਲੱਗਦਾ ਹੈਗਾ ਵੀ ਜਦ ਤੱਕ ਹਨਾ, ਜਦ ਤੱਕ ਸੂਰਜ ਚਾਂਦ ਰਹੇਗਾ
ਇਹ ਐਵਰਗ੍ਰੀਨ ਹੋ ਚੁੱਕਿਆ ਹੈ, ਹੈ ਨਾ? ਇਹ ਐਵਰਗ੍ਰੀਨ, ਕਦੀ ਤੂੰ ਆਵੇਂਗਾ ਇਹ ਗਾਣਾ ਰਹੇਗਾ, ਹੈ ਨਾ?
ਹੈਂ, ਹਾਂ, ਇਹ ਆਬਾਦ ਰਹੂਗਾ।
ਆਵਾਜ਼ ਰਹੂਗਾ, ਬਿਲਕੁਲ।
ਬਹੁਤ ਬਹੁਤ ਸੱਚੀ thank you.
ਔਰ ਕਈ ਵਾਰ ਮੈਨੂੰ ਲੱਗਦਾ ਕਿ ਸਬੱਬੀ ਇਹੋ ਜਿਹੇ ਗੀਤ ਬਣ ਜਾਂਦੇ, ਤੁਹਾਨੂੰ ਵੀ ਨਹੀਂ ਪਤਾ ਹੁੰਦਾ ਬਣਾਉਂਦੇ ਕਿ ਹਾਂ ਯਾਰ ਇਹ ਇੰਨਾ ਚੱਲ ਜੂਗਾ, ਹੈ ਨਾ?
ਜੀ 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 ਜੀ
ਜਿੱਦਾਂ ਤੁਹਾਡਾ ਜਦੋਂ ਇਹ ਪਹਿਲਾ ਗੀਤ ਬਣਿਆ ਸੀ, ਤੁਹਾਡੇ ਜਿਨ੍ਹਾਂ ਨੇ ਮਿਊਜ਼ਿਕ ਕੀਤਾ ਸੀਗਾ ਉਹਨਾਂ ਨੇ ਕਿਹਾ ਕਿ ਭਾਜੀ ਸੁਪਰ ਡੁਪਰ ਹਿੱਟ ਹੈ ਨਾ?
ਹੂੰ
ਤੁਸੀਂ ਕਿਹਾ ਕਿ ਹਾਂ ਸੱਚ ਦੱਸ।
ਹਾਂ, ਉਹ ਬੰਦੇ ਇੱਥੇ ਮੇਰੇ ਨਾਲ ਹੀ ਆਏ ਹੋਏ ਆ ਇਵਨ ਜਿਨ੍ਹਾਂ ਨੇ ਇਹ ਗੱਲਾਂ ਕੀਤੀਆਂ।
ਅੱਛਾ,
ਤੇ ਸੈਕਿੰਡ ਦਾ ਮਿਊਜ਼ਿਕ ਵੀ ਉਹਨਾਂ ਨੇ ਕੀਤਾ, ਪਰ ਨਹੀਂ ਹਾਲੇ ਉਹ I don't know, ਜਿੱਦਾਂ ਨਾ ਅਸੀਂ ਸਾਰੇ ਬਹੁਤ ਡਰੇ ਹੋਏ ਆ ਸੱਚੀ, ਇਹ ਬਹੁਤ ਵੱਡਾ ਚੈਲੰਜ ਸੀਗਾ, ਅਸੀਂ ਪੰਗਾ ਤਾਂ ਲੈ ਲਿਆ।
ਸੈਕਿੰਡ ਵਾਲੇ ਵੀ ਇਹਨਾਂ ਨੇ ਇਦਾਂ ਹੀ ਕਿਹਾ। ਹੂੰ
ਹੁਣ ਮੇਰਾ ਮਨ ਇੱਕ ਐਂ ਵੀ ਡਰਦਾ ਯਾਰ ਬੇਇੱਜ਼ਤੀ ਨਾ ਕਰਾ ਲਈਏ ਕਿਤੇ, ਕਿਸੇ ਨੂੰ ਪਸੰਦ ਹੀ ਨਾ ਆਵੇ, ਹਨਾ।
ਨਹੀਂ ਨਹੀਂ, ਪੋਜ਼ਿਟਿਵ ਸੋਚੋ, ਪੋਜ਼ਿਟਿਵ ਸੋਚੋ।
ਤੇ ਪੋਜ਼ ਨਹੀਂ, ਉਹ ਤਾਂ ਬਹੁਤ ਜ਼ਿਆਦਾ ਪੋਜ਼ਿਟਿਵ ਸੋਚਦੇ ਹਾਂ, ਪਰ ਕਦੇ ਕਦੇ ਤੇ ਪੁਆਇੰਟ ਵਨ ਪਰਸੈਂਟ ਜਿਹਨੂੰ ਆਪਾਂ ਕਹਿੰਦੇ ਵੀ ਲੈ ਕੇ ਚੱਲੀਏ, ਹਨਾ, ਉਨੀ ਕੁ ਗੱਲ ਆਪਾਂ। ਤੇ ਮੈਂ ਹੁਣ ਪਾਰਟ ਟੂ ਵੀ ਅਸੀਂ ਸੇਮ ਟੀਮ ਨਾਲ ਬਣਾਇਆ। ਉਹ ਉਦੋਂ ਜਿੱਦਾਂ ਸੁਭਾਇਕ ਹੀ ਸੱਚੀ ਕਈ ਵਾਰੀ ਕੋਈ ਚੀਜ਼ ਤੁਸੀਂ ਜਦੋਂ ਬਣਾਉਂਦੇ, ਪਰਮਾਤਮਾ ਤੁਹਾਡੇ ਨਾਲ ਆਪ ਆ ਕੇ ਬੈਠ ਜਾਂਦਾ, ਹਨਾ। ਉਹ ਤੁਹਾਨੂੰ ਤੁਸੀਂ ਜੋ ਵੀ ਕੰਮ ਕਰਦੇ ਹੋ ਫਿਰ ਹੰਡਰਡ ਪਰਸੈਂਟ ਹੀ ਹੁੰਦਾ।
ਰਾਈਟ,
ਤੇ ਤੁਸੀਂ ਵੀ ਨਹੀਂ ਸੋਚਿਆ ਹੁੰਦਾ ਕਿ ਇਹਦਾ ਇਦਾਂ ਹੋ ਜਾਣਾ। ਸਾਨੂੰ ਆਈਡੀਆ ਨਹੀਂ ਸੀ, ਐਂਡ ਮੋਮੈਂਟ ਤੱਕ ਸਾਨੂੰ ਆਈਡੀਆ ਨਹੀਂ ਸੀਗਾ ਕਿ ਕਦੇ ਤਾਂ ਤੂੰ ਆਵੇਂਗਾ ਇੰਨਾ ਵੱਡਾ ਹਿੱਟ ਹੋਊਗਾ।
ਹਾਂ ਬਿਲਕੁਲ ਬਿਲਕੁਲ, ਮੈਸਿਵ ਹਿੱਟ ਜਾਊਗਾ।
ਤੇ ਹਾਂ, ਹੁਣ ਵੀ ਜਿਹੜਾ ਹੈਗਾ ਅਸੀਂ ਬਾਹਲੀਆਂ ਹੋਪਸ ਹਾਈ ਨਹੀਂ ਕਰ ਰਹੇ, ਬਸ ਇਹ ਹੈਗਾ ਵੀ ਯਾਰ ਕਿਉਂਕਿ ਆਲਰੇਡੀ ਇੱਕ ਵੱਡਾ ਨਾਮ ਹੈ ਕਦੇ ਤਾਂ ਤੂੰ ਆਵੇਂਗਾ, ਹਾਂਜੀ ਅੱਛਾ ਉਹ ਗਾਣਾ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਪੁੱਛ ਲਓ, ਹਰ ਬੰਦਾ ਕਹਿੰਦਾ ਹਾਂਜੀ ਸੁਣਿਆ ਯਾਰ, ਉਹ ਤਾਂ ਬਹੁਤ ਵਾਰ ਸੁਣਿਆ, ਹਨਾ।
ਸੁਣਿਆ ਹੈ, ਸੁਣਿਆ ਹੈ, ਹਾਂ।
ਤੇ ਹੁਣ ਉਹਦਾ ਪਾਰਟ ਟੂ ਆ, ਸੋ ਉਸ ਲਿਹਾਜ਼ ਨਾਲ ਲੋਕ ਇੱਕ ਵਾਰ ਸੁਣਨਗੇ ਤਾਂ ਜ਼ਰੂਰ, ਮੈਨੂੰ ਪਤਾ, ਮੇਰੀ ਬੇਨਤੀ ਵੀ ਤੁਸੀਂ ਸੁਣਿਓ ਜ਼ਰੂਰ। ਬਾਕੀ ਜਿੱਦਾਂ ਤੁਹਾਨੂੰ ਚੰਗਾ ਲੱਗਿਆ ਓਨੈਸਟ ਰਿਵਿਊਜ਼ ਦਿਓ, ਤੁਹਾਡਾ ਜੋ ਵੀ ਡਿਸੀਜਨ ਹੋਊਗਾ ਸਾਡੇ ਸਿਰ ਮੱਥੇ ਨੂੰ।
ਅੱਛਾ, ਇਹ ਓਨੈਸਟ ਰਿਵਿਊ ਮੰਗਣੇ ਮੰਗਣੇ ਸੌਖੇ ਹੁੰਦੇ, ਬਟ ਜਦੋਂ ਮਿਲਦੇ ਆ ਨਾ ਉਦੋਂ ਕੰਮ ਬੜਾ ਔਖਾ ਹੋ ਜਾਂਦਾ। Runbir ਰੈਡੀ ਨੇ ਉਸ ਚੀਜ਼ ਦੇ ਲਈ?
ਅਸੀਂ ਸਾਡੇ ਹਾਂ ਬਿਲਕੁਲ ਰੈਡੀ ਹਾਂ ਜੀ, ਕਿਉਂਕਿ ਹੁਣ ਬਹੁਤ ਗਾਣੇ ਕਰ ਲਏ, ਬਹੁਤ ਕੰਮ ਕਰ ਲਿਆ, ਹਨਾ। ਅਸੀਂ ਇਸ ਚੀਜ਼ ਲਈ ਵੀ ਪ੍ਰਿਪੇਅਰਡ ਹਾਂ ਚੰਗੀ ਤਰ੍ਹਾਂ, ਕਿਉਂਕਿ ਬਹੁਤ ਵਾਰੀ ਇੱਦਾਂ ਦਿਲ ਤੁੜਵਾ ਲਿਆ ਕਿ ਇੱਕ ਗਾਣਾ ਬਣਾਉਣ 'ਤੇ ਬਹੁਤ ਜ਼ੋਰ ਲੱਗਦਾ, ਚੰਗੇ ਲਿਰਿਕਸ ਲੱਭਣਾ, ਉਹਨੂੰ ਕੰਪੋਜ਼ ਕਰਨਾ, ਉਹਦਾ ਮਿਊਜ਼ਿਕ ਬਣਾਉਣਾ, ਉਹਦਾ ਵੀਡੀਓ ਕਰਨਾ, ਉਹਨੂੰ ਲਾਂਚ ਕਰਨਾ, ਉਹਦੇ 'ਤੇ ਪ੍ਰਮੋਸ਼ਨ ਲਾਉਣੀ, ਜੋ ਵੀ ਐਕਸ ਵਾਈ ਜ਼ੈਡ ਇੱਧਰ ਉੱਧਰ ਭੱਜਣਾ, ਹਨਾ। ਘੱਟੋ ਘੱਟ ਪੰਜਾਹ ਬੰਦਿਆਂ ਦੇ ਵੱਸ ਪੈਂਦੇ ਹਾਂ ਅਸੀਂ ਇੱਕ ਪ੍ਰੋਜੈਕਟ ਨੂੰ ਕੰਪਲੀਟ ਕਰਨ ਦੇ ਲਈ। ਐਂਡ ਦਸ ਸੈਕਿੰਡ ਦਾ ਸੁਣ ਕੇ ਕਈ ਵਾਰ ਥੱਲੇ ਕਮੈਂਟ ਆ ਜਾਂਦਾ ਵੀ ਗੱਲ ਨਹੀਂ ਬਣੀ ਹੋਰ, ਹਨਾ, ਤੇ ਉ- ਉਦੋਂ ਦਿਲ ਟੁੱਟਦਾ ਜ਼ਰੂਰ ਹੈ, ਪਰ ਉਦੋਂ ਇੱਦਾਂ ਚੈਲੰਜ ਲਈਦਾ ਵੀ ਠੀਕ ਹੈ ਯਾਰ, ਆਪਣੀ ਬੈਟਰਮੈਂਟ ਲਈ ਹੈ, ਕੋਈ ਗੱਲ ਨਹੀਂ, ਅਗਲਾ ਆਪਾਂ ਜਿਹੜਾ ਹੈਗਾ ਹੋਰ ਵਧੀਆ ਕਰਾਂਗੇ, ਇੱਦਾਂ ਹੀ।
ਹੂੰ ਉਹ ਤਾਂ ਦਿਲ ਟੁੱਟ ਜਾਂਦਾ ਹੈ, ਟੁੱਟਦਾ ਹੈ। ਹਰ ਗੀਤ ਜਾਂ ਹਰ ਪ੍ਰੋਜੈਕਟ ਵੈਸੇ ਤਾਂ ਹਰ ਇੱਕ ਆਰਟਿਸਟ ਲਈ ਹੈ ਨਾ, ਉਹਦੀ ਜ਼ਿੰਦਗੀ 'ਚ ਇੱਕ ਖਾਸ ਅਹਿਮੀਅਤ ਰੱਖਦਾ ਹੁੰਦਾ ਹੈ, ਬਟ Kade taan tu avenga ਇਹ ਗੀਤ ਤੁਹਾਡੀ ਲਾਈਫ ਦੇ ਵਿੱਚ ਕੀ ਅਹਿਮੀਅਤ ਰੱਖਦਾ ਹੈ?
ਜੀ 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 ਜੀ।
ਲਾਈਕ ਕਿੰਨਾ ਕੁ ਇੰਪੋਰਟੈਂਟ ਹੈ ਇਹ ਗਾਣਾ?
ਓਨੈਸਟਲੀ ਕਹਾਂ, ਜਦੋਂ ਮੈਂ ਬਣਾਇਆ ਸੀਗਾ ਮੈਂ ਐਵੇਂ ਲਾਈਟ ਲੈ ਰਿਹਾ ਸੀਗਾ, ਮੈਨੂੰ ਨਹੀਂ ਸੀ ਪਤਾ, ਤੇ ਪਰ ਇਸ ਗਾਣੇ ਨੇ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਉਹ ਐਡਾ ਵੱਡਾ ਮਾਈਲਸਟੋਨ ਜਿਹੜਾ ਰੱਖ ਦਿੱਤਾ ਨਾ ਕਿ ਮੇਰੇ ਤੋਂ ਆਪ ਤੋਂ ਨਹੀਂ ਹਾਲੇ ਤੱਕ ਲੰਘਿਆ ਜਾ ਰਿਹਾ ਕਿ ਮੈਂ ਕਰਨਾ ਕੀ ਆ ਹੁਣ।
ਹੂੰ
ਕਿਉਂਕਿ ਨੋ ਡਾਊਟ ਹਰ ਬੰਦਾ ਤਰਸਦਾ ਕਿ ਮੇਰਾ ਬਹੁਤ ਗਾਣਾ ਵੱਡਾ ਸੁਪਰ ਡੁਪਰ ਹਿੱਟ ਹੋਵੇ, ਹੈ ਨਾ, ਹੋਣੇ ਚਾਹੀਦੇ ਸਾਰਿਆਂ ਦੇ, ਚਲੋ ਹੁੰਦੇ ਵੀ ਹੈ, ਪਰ ਕਈ ਵਾਰੀ ਕੀ ਹੁੰਦਾ, ਜਦੋਂ ਤੁਸੀਂ ਸ਼ੁਰੂਆਤ 'ਚ ਪਹਿਲਾ ਸਟੈਪ ਹੀ ਚੱਕਦੇ ਹੋ, ਬਹੁਤ ਵੱਡਾ ਹੋ ਜਾਂਦਾ।
ਹਾਂ।
ਉਸ ਤੋਂ ਬਾਅਦ ਤੁਹਾਨੂੰ ਆਪ ਨੂੰ ਹੀ ਅਕਲ ਨਹੀਂ ਹੁੰਦੀ, ਤੁਹਾਨੂੰ ਕੋਈ ਟੱਕਰਦਾ ਨਹੀਂ ਸਿਆਣਾ ਬੰਦਾ ਜਿਹੜਾ ਤੁਹਾਨੂੰ ਸਲਾਹ ਦੇ ਸਕੇ ਕਿ ਭਾਜੀ ਹੁਣ ਐਂ ਨਹੀਂ, ਆਪਾਂ ਐਂ ਕਰਨਾ।
ਹੂੰ
ਤੁਹਾਨੂੰ ਯੂਜ਼ ਕਰਨ ਵਾਲੇ ਜ਼ਿਆਦਾ ਟੱਕਰਦੇ ਆ।
ਤੁਹਾਡੇ ਨਾਲ ਇਦਾਂ ਹੋਇਆ?
ਮੇਰੇ ਨਾਲ ਇਦਾਂ ਦਾ ਬਹੁਤ ਕੁਝ ਹੋਇਆ, ਬੜੇ ਵਾਰ ਡਿੱਗ ਡਿੱਗ ਕੇ ਉੱਠੇ ਆ, ਪਰ ਹਿੰਮਤ ਇਸ ਗੱਲੋਂ ਰੱਖੀ, ਪਰਮਾਤਮਾ ਨੂੰ ਇਹੀ ਗੱਲ ਹਮੇਸ਼ਾ ਕਹੀ ਹੈ ਕਿ ਮੈਨੂੰ ਇਹਦੇ ਤੋਂ ਬਿਨਾਂ ਕੋਈ ਹੋਰ ਕੰਮ ਆਉਂਦਾ ਨਹੀਂ ਯਾਰ, ਮੈਨੂੰ ਘਰੇ ਨਾ ਭੇਜੀ, ਹੈ ਨਾ, ਮੈਨੂੰ ਤ- ਤੋਰੀ ਰੱਖੀ।
ਆਉਂਦਾ ਨਹੀਂ। ਹਾਂ,
ਤਾਂ ਉਹ ਸੱਚੀ ਗੱਲ ਆ, ਉਹਨੇ ਤੋਰ ਤਾਂ ਰੱਖਿਆ, ਪਰ ਇਹ ਬਹੁਤ ਵੱਡਾ ਚੈਲੰਜ ਹਾਲੇ ਤੱਕ ਵੀ ਸਾਡੇ ਲਈ ਬਣਿਆ ਪਿਆ ਵੀ ਯਾਰ ਕਦੇ ਤਾਂ ਤੂੰ ਆਵੇਂਗਾ ਤਾਂ ਵੱਡਾ ਗਾਣਾ ਵੀ ਕਦੇ ਕੋਈ ਬਣੂਗਾ ਸਾਡਾ, ਕੋਈ ਹੋ ਆਊਗਾ। I don't know, ਪਰਮਾਤਮਾ ਜਾਣਦਾ ਕਦੋਂ ਆਉਣਾ, ਕਿੱਦਾਂ ਹੋਣਾ। ਗਾਣੇ ਅਸੀਂ ਬਹੁਤ ਕੀਤੇ, ਲੋਕਾਂ ਨੇ ਸੁਣੇ ਵੀ ਹੈ ਕਿ ਮੇਰਾ ਇਕੱਲਾ ਇਕੱਲਾ ਗਾਣਾ ਹੋਰ ਵੀ ਲੋਕਾਂ ਦੀ ਜ਼ੁਬਾਨ ਤੇ ਹੈਗਾ, ਜਿੱਦਾਂ ਹੱਸਣਾ ਸਿੱਖਦੀ ਸੀਗਾ, ਆਪਾਂ ਉਦੋਂ ਹੀ ਕੀਤਾ ਸੀ, ਹੈ ਨਾ, ਅਹਿਸਾਸ ਸੀਗਾ, ਜਾਂ ਮੈਂ ਕੀਤਾ ਸੀ ਵੇ ਰੱਬਾ ਉਹਨਾਂ ਨੂੰ ਮਿਲਾਇਆ ਕਰਨਾ ਤੋਂ ਜਿਹਨੇ ਮੇਰੇ ਸੁਰਮੇ ਦਾ ਬਣਿਆ ਮਜ਼ਾਕ ਜ਼ਾਲਮਾ, ਹੁਣ ਅਸੀਂ ਕੀਤਾ ਸੀ ਸ਼ੁਕਰ ਹੈ ਅੱਲਾ ਦਾ ਅਸੀਂ ਤੇਰੇ ਵਰਗੇ ਨਹੀਂ, ਹੈ ਨਾ।
ਅਹਿਸਾਸ ਹਾਂਜੀ,
ਤਾਂ ਉਹ ਗਾਣੇ ਨੋ ਡਾਊਟ ਲੋਕਾਂ ਤੱਕ ਪਹੁੰਚੇ ਆ, ਲੋਕਾਂ ਨੇ ਸੁਣੇ ਵੀ ਆ, ਪਰ ਜਦੋਂ ਕਦੇ ਤਾਂ ਤੂੰ ਆਵੇਂ ਦੀ ਗੱਲ ਨਹੀਂ, ਫਿਰ ਸਾਰੇ ਛੋਟੇ ਲੱਗਦੇ ਆ, ਇਹ ਮਸਲਾ ਆ।
ਛੋਟੇ ਲੱਗਦੇ ਆ, ਹੈ ਨਾ। ਇਹ ਹਾਈ ਹੋਪਸ ਹਰ ਇੱਕ ਪ੍ਰੋਜੈਕਟ ਦੇ ਨਾਲ ਰੱਖਣੀਆਂ ਜ਼ਰੂਰੀ ਹੈ, ਚਾਹੀਦੀ ਵੀ ਹੈ, ਹੈ ਨਾ। ਬਟ ਕਈ ਵਾਰ ਇਹ ਹੁੰਦਾ ਕਿ ਬੰਦਾ ਸੋਚਦਾ ਹੁੰਦਾ ਯਾਰ ਕਿ ਜਿਸ ਹਿਸਾਬ ਨਾਲ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਜਾਂ ਜੋ ਮੈਂ ਉਮੀਦਾਂ ਲੈ ਕੇ ਆਇਆ ਸੀਗਾ, ਕਈ ਵਾਰ ਪਤਾ ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਕੁਝ ਲੋਕ ਇਦਾਂ ਦੇ ਮਿਲ ਜਾਂਦੇ ਆ, ਹੈ ਨਾ, ਕਿ ਬਹੁਤ ਵਾਰ ਡਿੱਗਣਾ ਪੈਂਦਾ ਫਿਰ ਉੱਠਣਾ ਪੈਂਦਾ, ਹੈ ਨਾ।
ਜੀ ਜੀ ਜੀ
ਤੇ ਉਹ ਚੀਜ਼ਾਂ ਕਈ ਵਾਰ ਲੱਗਦਾ ਕਿ ਹਾਂ ਸ਼ਾਇਦ ਇਹ ਇੱਕ ਇੱਕ ਹਿਸਾਬ ਦਾ ਇੱਕ ਰੱਬ ਵੱਲੋਂ ਕੋਈ ਟੈਸਟ ਲਿੱਤਾ ਜਾ ਰਿਹਾ ਹੈ ਕਿ ਹਾਂ ਥੋੜਾ ਟਾਈਮ ਅਜੇ ਹੋਰ ਰੁਕੋ।
ਬਿਲ ਬਿਲਕੁਲ ਖਬਰੇ ਹੈ ਨਾ ਕਿ ਮਤਲਬ ਕਿਉਂਕਿ ਆਹ ਗਾਣਾ ਕਰਨ ਤੋਂ ਪਹਿਲਾਂ ਹਾਲਾਤ ਬਾਹਲੇ ਮੰਦੇ ਜਿਹੇ ਹੋ ਗਏ ਸੀਗੇ।
ਹੂੰ ਹੂੰ
ਮੰਦੇ ਜਿਹੇ ਇਨ ਦਾ ਸੈਂਸ ਕਿ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਕਿ ਭੁੱਖੇ ਮਰ ਰਹੇ ਸੀ, ਸੁੱਖ ਨਾਲ ਸਾਡੇ ਮਾਂ ਪਿਓ ਨੇ ਇੰਨਾ ਕੁ ਸਾਡੇ ਲਈ ਕੀਤਾ ਕਿ ਉਹਨਾਂ ਨੇ, ਹੈ ਨਾ, ਜੋ ਮੈਂ ਸੋਚਿਆ, ਜੋ ਮੇਰੇ ਸੋਚ ਸੋਚਦੇ ਹੀ ਮੈਨੂੰ ਲੈ ਕੇ ਦਿੱਤਾ ਅੱਜ ਤੱਕ, ਹੈ ਨਾ। ਪਰ ਮੈਂ ਕਹਾਂ ਇੰਨੇ ਜ਼ਿਆਦਾ ਵੈਲ ਆਫ ਵੀ ਨਹੀਂ ਸੀ ਵੀ ਖਬਰੇ ਆਪਾਂ ਗੱਡੀਆਂ ਕਾਰਾਂ ਵਾਲੇ ਜ਼ਮੀਨਾਂ ਵਾਲੇ ਹੈਗੇ ਆ ਵੀ ਪਤਾ ਨਹੀਂ ਵੀ ਸਾਨੂੰ ਤਾਂ ਫਰਕ ਹੀ ਨਹੀਂ ਸੀ ਪੈਣਾ ਵੀ ਕੋਈ ਚੱਕਰ ਨਹੀਂ ਤੁਰੇ ਫਿਰਾਂਗੇ ਅਸੀਂ। ਬਿਲਕੁਲ ਮੈਂ ਮੈਂ ਆਪਣੀ ਜੇ ਪਰਸਨਲੀ ਗੱਲ ਕਰਾਂ, ਕਦੇ ਤਾਂ ਤੂੰ ਆਵੇਂਗਾ ਬਣਾਉਣ ਤੋਂ ਪਹਿਲਾਂ ਮੈਂ ਮਤਲਬ ਸੱਚੀ ਮੈਨੂੰ ਐਂ ਲੱਗਦਾ ਕਿ ਯਾਰ, ਐਂ ਲੱਗਦਾ ਹੁੰਦਾ ਸੀਗਾ ਕਿ ਯਾਰ ਹੁਣ ਤਾਂ ਘਰ ਹੀ ਮੁੜਨਾ ਪੈਣਾ, ਮਨਾ ਕੋਈ ਹੋਰ ਕੰਮ ਵੇਖੀਏ, ਹੈ ਨਾ।
ਆ
ਘਰਦਿਆਂ ਨੇ ਵੀ ਕਹਿ ਦਿੱਤਾ ਇੱਕ ਦੋ ਵਾਰੀ ਵੀ ਯਾਰ ਤੂੰ ਵੀ ਦੇਖ ਲੈ ਪੁੱਤ, ਫੇਰ ਕਰ ਲਈ, ਵੀ ਤੂੰ ਕੋਈ ਨੌਕਰੀ ਲੈ ਲੈ ਜਾਂ ਕੋਈ ਆਪਾਂ ਜਾਂ ਕੋਈ ਕੰਮਕਾਰ ਹੋਰ ਕਰ ਲੈਂਦੇ, ਹੈ ਨਾ। ਤੇ ਆਹ ਗਾਣਾ ਜਦੋਂ ਅਸੀਂ ਬਣਾਇਆ, ਜਦੋਂ ਮੈਨੂੰ ਮਿਊਜ਼ਿਕ ਵਾਲੇ ਮੁੰਡੇ ਨੇ ਕਿਹਾ, ਟਰਬਨ ਬੀਟਸ ਤੋਂ ਰਾਜੇ ਨੇ, ਕਿ ਭਾਜੀ ਜੇ ਨਾ ਹਿੱਟ ਹੋਇਆ ਤੇ ਮੈਂ ਕੰਮ ਛੱਡ ਦੂੰਗਾ, ਹਨਾ।
ਚੱਲੂਗਾ, ਕੰਮ ਛੱਡ ਦੂੰਗਾ, ਤੇਰਾ ਵੀ ਛਡਾਊਂਗਾ।
ਮੈਂ ਕਿਹਾ ਮੈਂ ਤੇ ਛੱਡਣਾ ਹੀ ਛੱਡਣਾ ਕਾਕਾ, ਤੇਰਾ ਵੀ ਛਡਾ ਕੇ ਜਾਊਂਗਾ।
ਪਰ ਸੱਚੀ ਉਹ ਪਤਾ ਨਹੀਂ ਕਿਹੜੇ ਵੇਲੇ ਉਹਦੀ ਜ਼ੁਬਾਨ 'ਚੋਂ ਇਹ ਗੱਲ ਨਿਕਲੀ, ਕਿਉਂ ਉਹਨੂੰ ਇਹ ਗੱਲ ਆਈ ਇੱਕਦਮ, ਹਨਾ, ਉਹਨੇ ਕਿਉਂ ਕੀਤੀ, ਤੇ ਉਹਦਾ ਰਿਜ਼ਲਟ ਫਿਰ ਸਾਰਿਆਂ ਦੇ ਸਾਹਮਣੇ ਹੋਇਆ। ਫਿਰ ਉਸ ਤੋਂ ਬਾਅਦ ਨਹੀਂ ਪਿੱਛੇ ਮੁੜ ਕੇ।
ਬਟ ਕਿੰਨੀ ਹਾਰਟ ਬ੍ਰੇਕਿੰਗ ਇਹ ਗੱਲ ਹੈ ਨਾ, ਜਦੋਂ ਬੰਦਾ ਇੰਨੀ ਮਿਹਨਤ ਕਰ ਰਿਹਾ ਹੁੰਦਾ ਆਪਣੇ ਕੰਮ ਦੇ ਵਿੱਚ, ਆਪਣੇ ਇੱਕ ਮੁਕਾਮ ਹਾਸਲ ਕਰਨ ਦੇ ਲਈ, ਤੇ ਉੱਥੇ ਫੈਮਿਲੀ ਵਾਲੇ, ਸਭ ਤੋਂ ਜ਼ਿਆਦਾ ਹਾਰਟ ਬ੍ਰੇਕਿੰਗ ਉਹ ਚੀਜ਼ ਹੈ ਜਦੋਂ ਫੈਮਿਲੀ ਵਾਲੇ ਵਿਚਾਰੇ ਕਹਿੰਦੇ ਹੁੰਦੇ ਕਿ ਯਾਰ ਕੋਈ ਹੋਰ ਕੰਮ ਵੇਖ ਲਓ, ਕੋਈ ਗੱਲ ਨਹੀਂ, ਹੈ ਨਾ।
ਜੀ ਜੀ ਉਹ ਐਕਚੁਅਲ ਦੇ ਵਿੱਚ ਕੀ ਹੁੰਦਾ ਕਿ ਉਹ ਵਾਰ-ਵਾਰ ਤੁਹਾਨੂੰ ਡਿੱਗਦਾ ਜਾਂ ਟੁੱਟਦਾ ਦੇਖ ਕੇ ਉਹ ਉਹਨਾਂ ਦਾ ਆਪਣਾ ਮਨ ਪਰੇਸ਼ਾਨ ਹੁੰਦਾ।
ਉਹ ਆਪਣਾ ਮਨ ਬਹੁਤ ਪਰੇਸ਼ਾਨ ਹੁੰਦਾ,
ਮੈਨੂੰ ਮੈਨੂੰ ਯਾਦ ਆ ਜਦੋਂ ਮੈਂ ਪਹਿਲਾ ਗਾਣਾ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਪਹਿਲਾ ਗਾਣਾ ਟੀ ਸੀਰੀਜ਼ ਤੋਂ ਮੇਰਾ ਆਇਆ ਸੀਗਾ, ਬਾਪੂ ਕਹਿੰਦਾ ਮੁੱਛ ਤੇਰੀ ਖੜੀ ਚਾਹੀਦੀ, ਫਾਦਰ ਸਾਹਿਬ ਗਾਣੇ ਦਾ ਟਾਈਟਲ ਸੀਗਾ। ਤੇ ਉਸ ਟਾਈਮ 'ਤੇ ਨਾ ਮੇਰੇ ਕੋਲੇ ਇੱਥੇ ਟੂ ਵੀਲਰ ਹੀ ਸੀਗਾ, ਜਿੱਦਾਂ ਐਕਟਿਵਾ, ਜਿੱਦਾਂ ਇੱਦਾਂ ਆਪਾਂ ਹੈ ਨਾ ਲੈ ਲਿਆ ਇੱਦਾਂ ਸ਼ੌਂਕ ਜਿਹੇ ਨੂੰ ਵੀ ਚੱਲ ਯਾਰ ਇੱਧਰੋਂ ਜਾਣਾ ਹੁੰਦਾ, ਹੁਣ ਆਟੋ 'ਤੇ, ਪਹਿਲਾਂ ਆਟੋ 'ਤੇ ਵੀ ਘੁੰਮਦੇ ਰਹੇ ਹਾਂ।
ਜਾਣਾ ਹੁੰਦਾ। ਹਾਂ
ਤੇ ਮੈਨੂੰ ਇੱਕ ਦਿਨ ਮੰਮੀ ਦਾ ਫੋਨ ਆਇਆ, ਤੇਰੇ ਡੈਡੀ ਗੱਲ ਕਰਦੇ ਸੀ ਯਾਰ ਹੁਣ ਇਹਨੇ ਗਾਣਾ ਕਰ ਲਿਆ, ਹੁਣ ਇਹਨੂੰ ਗੱਡੀ ਚਾਹੀਦੀ ਹੋਣੀ ਹੈ ਨਾ।
ਹਾਂ,
ਤਾਂ ਉਹ ਉਹਨਾਂ ਨੇ ਕਿਵੇਂ ਨਾ ਕਿਵੇਂ ਕਰ ਕਰਾ ਕੇ ਔਖੇ ਸੌਖੇ ਇੱਕ ਪੁਰਾਣੀ ਸੈਕਿੰਡ ਹੈਂਡ ਆਲਟੋ ਖਰੀਦੀ ਮੇਰੇ ਲਈ ਵੀ ਹਾਂ ਵੀ ਚੱਲ ਤੂੰ ਤੂੰ ਯਾਰ ਇਹਦੇ 'ਤੇ ਇਹਦੇ 'ਤੇ ਜਾਇਆ ਕਰ, ਹੈ ਨਾ।
ਅੱਛਾ, ਕੀ ਉਹ ਰਹਿੰਦਾ? ਹਾਂ, ਪੁੱਤ ਉੱਥੇ ਰਹਿੰਦਾ, ਬਿਲਕੁਲ।
ਤੇ ਆਪ ਮਤਲਬ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਮੈਂ ਗਿਆ, ਮੈਂ ਜਾ ਕੇ ਉਹ ਗੱਡੀ ਵੇਖੀ, ਮੈਂ ਕਿਹਾ ਵੀ ਨਹੀਂ ਆਪਾਂ ਨਹੀਂ ਇਹ 'ਚ ਬਹਿਣਾ ਬੁਹਣਾ।
ਅੱਛਾ,
ਕਹਿੰਦੇ ਯਾਰ ਤੂੰ ਚੰਗਾ ਬੰਦਾ ਹੈ ਨਾ, ਅਸੀਂ ਤੇਰੇ ਲਈ ਇੱਦਾਂ ਕੀਤਾ, ਤੂੰ ਜਵਾਬ ਹੀ ਦੇ ਗਿਆ ਆ ਕੇ, ਹੈ ਨਾ, ਚੰਗਾ ਫਿਰ ਬੱਸ 'ਤੇ ਹੀ ਜਾ, ਹੈ ਨਾ। ਮੈਂ ਕਿਹਾ ਠੀਕ ਹੈ ਬੱਸ 'ਤੇ ਹੀ ਜਾਊਂਗਾ, ਮੈਂ ਆਹ ਨਹੀਂ ਲੈ ਕੇ ਜਾਂਦਾ, ਹੈ ਨਾ। ਚਲੋ ਜੀ ਕਰਦੇ ਕਰਦੇ ਉਹ ਦਾਦੀ ਸਾਡੀ ਸਟੈਂਡ ਲੈ ਗਈ, ਕਹਿੰਦੀ ਲੈ ਐਂ ਕਿਵੇਂ ਮੁੰਡਾ ਬੱਸ 'ਤੇ ਜਾਊਗਾ, ਨਵੀਂ ਲੈ ਕੇ ਦਿਓ ਇਹਨੂੰ ਸੱਚੀ।
ਓ ਅੱਛਾ,
ਫਿਰ ਉਹ ਮੌਕੇ 'ਤੇ ਦੇਖੋ ਉਦੋਂ ਪਹਿਲੀ ਗੱਡੀ ਮੈਂ ਆਈ ਟਵੰਟੀ ਨਵੀਂ ਖਰੀਦੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਹੈ ਨਾ। ਗਾਣਾ ਮੇਰਾ ਕਦੋਂ ਦਾ ਆਵੇਂਗਾ ਬਾਅਦ 'ਚ ਆਇਆ। ਮੈਂ ਹਾਂ ਵੀ ਮੈਂ ਇੰਨੇ ਜੋਗਾ, ਮੇਰੇ ਘਰਦਿਆਂ ਨੇ ਮੈਨੂੰ ਹਮੇਸ਼ਾ ਮੇਰੇ ਲਈ ਇੰਨਾ ਸਟੈਂਡ ਤਾਂ ਲਿਆ, ਹੈ ਨਾ, ਬਹੁਤ ਸਪੋਰਟ ਕੀਤਾ ਉਹਨਾਂ ਨੇ, ਬਹੁਤ ਜ਼ਿਆਦਾ, ਜ਼ਰੂਰਤ ਤੋਂ ਜ਼ਿਆਦਾ, ਜਿੰਨਾ ਕੋਈ ਮਾਂ ਪਿਓ ਕਰ ਸਕਦਾ ਹੁੰਦਾ ਆਪਣੀ ਔਕਾਤ ਤੋਂ ਜ਼ਿਆਦਾ ਉਹਨਾਂ ਨੇ ਕੀਤਾ।
ਅਠਾਰਾਂ, ਹਾਂ।
ਅਤੇ ਆਪਾਂ ਵੀ ਕੋਸ਼ਿਸ਼ ਕੀਤੀ ਵੀ ਚਲੋ ਉਹਨਾਂ ਦਾ ਨਾਮ ਉੱਚਾ ਕਰ ਸਕੀਏ। ਅੱਜ ਉਹ ਬੜੇ ਮਾਣ ਨਾਲ ਚੌੜੇ ਹੋਏ ਕਹਿੰਦੇ ਵੀ ਹਾਂ ਸਾਡਾ ਮੁੰਡਾ ਵਾ ਨਾ, ਵਧੀਆ ਲੱਗਦਾ।
ਪਰ ਦਾਦੀ ਲਈ ਕੁਡੋਸ, ਦਾਦੀ ਨੇ ਜਿਹੜਾ ਸਟੈਂਡ ਲੈ ਲਿਆ ਤੁਹਾਡੇ ਲਈ ਕਿ ਮੇਰਾ ਜਿਹੜਾ ਪੋਤਾ ਹੈ।
ਉਹ ਬੜਾ ਘੈਂਟ ਮਾਮਲਾ ਸੀਗਾ, ਹੈ ਨਾ। ਕਹਿੰਦੀ ਲੈ ਐਂ ਕਿ ਬੱਸ 'ਤੇ ਜਾਊਗਾ, ਤੂੰ ਨਵੀਂ ਲਿਆ, ਕੋਈ ਗੱਲ ਨਹੀਂ ਵੇਖੀ ਜਾਊਗੀ। ਹੁਣ ਹੌਸਲਾ ਹੀ ਹੈ ਨਾ।
ਦੇਖੋ ਜਿਗਰਾ ਕਿੰਨਾ ਹੁੰਦਾ ਨਾ ਸਾਡੇ ਬਜ਼ੁਰਗਾਂ ਦਾ। ਹਾਂ,
ਹੁਣ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਤੇ ਹੋ ਗਿਆ, ਜਦ ਕਿ ਚਲੋ ਸਾਰਾ ਸਿਸਟਮ ਜਿਵੇਂ ਵੀ ਅੱਜ ਕੱਲ੍ਹ ਬਹੁਤ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਨੇ, ਕੋਈ ਤਨਖਾਹ ਨਹੀਂ ਕਿਸੇ ਦੀ, ਚਲੋ ਸਾਰੇ ਸੈਲਫ ਇੰਪਲੋਇਡ ਨੇ, ਹੈ ਨਾ। ਸਿਸਟਰ ਮੇਰੀ ਛੋਟੀ ਬੈਂਕ 'ਚ ਜੋਬ ਕਰਦੀ ਹੈ, ਚਲੋ ਉਹ ਹਲੇ ਉਦੋਂ ਨਵੀਂ ਨਵੀਂ ਲੱਗੀ ਸੀ, ਪਤਾ ਨਹੀਂ ਕਿੱਥੋਂ, ਮੈਂ ਕਿਹੜਾ ਕੁਛ ਕਮਾ ਰਿਹਾ ਸੀ, ਮੈਂ ਕੋਈ ਹੋਰ ਕੰਮ ਤਾਂ ਕਰ ਨਹੀਂ ਸੀ ਰਿਹਾ, ਕਿੱਥੋਂ ਕਿਵੇਂ ਅਰੇਂਜਮੈਂਟ ਹੋਇਆ, ਕਿਵੇਂ ਹੋਇਆ, ਮਤਲਬ ਵੀ ਉਹਨਾਂ ਦੀ ਹਿੰਮਤ ਸੀ ਤੇ ਗੱਡੀ ਆ ਗਈ ਨਵੀਂ ਹੋ ਗਈ, ਹੈ ਨਾ।
ਗੱਡੀ ਆ ਗਈ, ਨਵੀਂ ਆ ਗਈ ਨਾ। ਦੇਖੋ ਕਹਿੰਦੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਤੇ ਉਹ ਤੁਸੀਂ ਸੱਚੇ ਦਿਲੋਂ ਹੈ ਨਾ ਕੁਝ ਮੰਗਿਆ ਹੋਊਗਾ ਜਾਂ ਪਤਾ ਨਹੀਂ ਕੀ ਤੁਹਾਡੇ ਜ਼ਿਹਨ 'ਚ ਹੋਏਗਾ ਕਿ ਉਹ ਚੀਜ਼ ਪੂਰੀ ਜਿਹੜੀ ਹੈ ਹੋਈ ਹੈ।
ਜੀ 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 ਨਹੀਂ ਬਿਲਕੁਲ, ਉਹ ਬਸ ਹੈ ਨਾ ਉਹੀ ਨੀਤ ਨੂੰ ਮੁਰਾਦ ਵਾਲੀ ਗੱਲ ਹੈਗੀ ਆ। ਤੇ ਵੀ ਸੱਚੀ ਨੀਤ ਨਾਲ ਪਹਿਲੇ ਦਿਨ ਤੋਂ ਚੱਲੇ ਆ, ਕਦੇ ਕਿਸੇ ਨਾਲ ਧੋਖਾ ਕਰਨ ਦੀ ਸੋਚੀ ਵੀ ਨਹੀਂ, ਕਰਨਾ ਤਾਂ ਦੂਰ ਦੀ ਗੱਲ ਆ। ਸਾਡੇ ਨਾਲ ਜਿਹੜੇ ਕਰ ਗਏ ਉਹਨਾਂ ਨੂੰ ਵੇਖ ਗਿਆ ਚੱਲ ਯਾਰ ਕੋਈ ਗੱਲ ਨਹੀਂ, ਸਾਡਾ ਰੱਬ ਵੇਂਹਦਾ।
ਹੂੰ ਲੱਗਦਾ ਹੁੰਦਾ ਕਿ let go ਕਰ ਦੇਣਾ ਚਾਹੀਦਾ, ਕਿਉਂਕਿ
ਮੈਨੂੰ ਐਂ ਲੱਗਦਾ ਹੈਗਾ ਕਿ ਜੇ ਤੁਸੀਂ You know ਪਰਮਾਤਮਾ ਤੇ ਛੱਡ ਦਿੰਦੇ ਆ ਨਾ, ਤੇ ਫਿਰ ਉਹਦੇ ਤੋਂ ਬੈਸਟ you know ਫੈਸਲਾ ਕੋਈ ਨਹੀਂ ਕੋਈ ਨਹੀਂ ਕਰ ਸਕਦਾ।
ਉਹ ਡਿਸੀਜਨ ਮੇਕਰ ਕੋਈ ਨਹੀਂ ਹੈ, ਰਾਈਟ?
ਤੁਸੀਂ ਕੀ ਕਿਸੇ ਦਾ ਵਿਗਾੜ ਲਓਗੇ? ਕਿਸੇ ਨੂੰ ਚਪੇੜ ਮਾਰ ਦੋਗੇ, ਕਿਸੇ ਨੂੰ ਗਾਲਾਂ ਕੱਢ ਦੋਗੇ, ਕਿਸੇ ਨੂੰ ਕਿਸੇ ਦੇ ਅੱਗੇ ਭੰਡ ਦੋਗੇ ਜਾਂ ਕਿਸੇ ਦੀ ਲੱਤ ਤੋੜ ਦੋਗੇ, ਇਹੀ ਕਰ ਸਕਦੇ ਹੋ। ਇਹ ਤੋਂ ਜ਼ਿਆਦਾ ਨਹੀਂ। ਵੱਧ ਤੋਂ ਵੱਧ ਅਗਲੇ ਦੀ ਜਾਨ ਲੈ ਲਓਗੇ, ਕੀ ਕਰੋਗੇ ਫਿਰ?
ਕੋਈ ਕੁਛ ਨਹੀਂ ਕਰ ਸਕਦਾ।
ਉਹਦੇ ਨਾਲ ਕੀ ਹੋ ਜਾਊਗਾ, ਹਨਾ?
ਆਪਣਾ ਆਪ ਖਰਾਬ ਹੋਊਗਾ।
ਪਰ ਹਾਂ, ਉਹ ਉਹ ਹਾਂ, ਜਦੋਂ ਤੁਸੀਂ ਪਰਮਾਤਮਾ ਤੇ ਛੱਡ ਦਿੰਦੇ ਯਾਰ ਵੀ ਮੈਂ ਤਾਂ ਤੇਰੇ ਤੇਰੇ ਭਰੋਸੇ ਮੈਂ ਆਹ ਕੰਮ ਕੀਤਾ ਸੀ, ਮੇਰੇ ਨਾਲ ਫਲਾਨਾ ਬੰਦਾ ਇੱਦਾਂ ਕਰ ਗਿਆ, ਹੁਣ ਤੂੰ ਦੇਖ ਲਈ।
ਹੂੰ
ਤੇ ਫਿਰ ਜਦੋਂ ਉਹ ਦੇਖਦਾ ਨਾ, ਫਿਰ ਵੱਡੇ ਵੱਡੇ ਲਾਈਨ ਤੇ ਆ ਜਾਂਦੇ ਆ।
ਇੰਨਾ ਚਿਰ ਤੁਹਾਨੂੰ ਇੰਡਸਟਰੀ ਦੇ ਵਿੱਚ ਹੋ ਗਿਆ, ਹੁਣ ਬਹੁਤ ਚੇਂਜਸ ਆਉਂਦੇ ਤੁਸੀਂ ਵੇਖੇ ਹੋਣੇ ਆ, ਹੈ ਨਾ? ਤੇ ਇੰਡਸਟਰੀ ਦੇ ਲੋਕ ਜੋ ਸਟਾਰਟਿੰਗ ਦੇ ਦੇ ਵਿੱਚ ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ ਜਾਂ ਜਿਨ੍ਹਾਂ ਨੇ ਨਹੀਂ ਦਿੱਤਾ, ਅੱਜ ਕਿਵੇਂ ਦੇ ਆ Runbir ਦੇ ਨਾਲ ਉਹਨਾਂ ਦਾ ਵਿਵਹਾਰ ਕਿਵੇਂ ਦਾ ਹੈ?
ਜੀ। ਸਟਾਰਟਿੰਗ ਦੇ ਵਿੱਚ ਮੈਂ ਜਿੱਦਾਂ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਹਨਾ ਵੀ ਬੰਦੇ ਹਰ ਤਰ੍ਹਾਂ ਦੇ ਮਿਲਦੇ ਆ, ਨੋ ਡਾਊਟ, ਤੇ ਚੰਗੇ ਘੱਟ ਮਿਲਦੇ ਆ।
ਮਿਲਦੇ ਆ।
ਪਹਿਲੇ ਪਹਿਲ ਤਾਂ ਤੁਹਾਨੂੰ ਵਰਤੋਂ ਵਰਤਾਉਣ ਵਾਲੇ ਜ਼ਿਆਦਾ ਮਿਲਦੇ ਆ ਬਈ ਹਾਂ ਵੀ ਅਸੀਂ ਕਿਵੇਂ ਸਿਰ ਤੇ ਪੈਰ ਰੱਖ ਕੇ ਅੱਗੇ ਲੰਘ ਸਕਦੇ ਹਾਂ। ਨੋ ਡਾਊਟ ਕੋਸ਼ਿਸ਼ਾਂ ਹੋਈਆਂ, ਬਹੁਤ ਸਾਰੀਆਂ ਚੀਜ਼ਾਂ ਹੋਈਆਂ। ਉਦੋਂ ਅਸੀਂ ਵੀ ਨਵੇਂ ਸੀ, ਸਾਨੂੰ ਅਕਲ ਹੀ ਨਹੀਂ ਸੀ। ਅਸੀਂ ਗਾਣਾ ਕਰਕੇ, ਮੈਂ ਦੇਖੋ ਮੈਂ ਗਾਣਾ ਕਰਕੇ ਸਾਲ ਘਰੇ ਬੈਠਾ ਰਿਹਾ, ਮੈਂ ਗਿਆ ਹੀ ਨਹੀਂ ਕਿਤੇ, ਕਿਸੇ ਕੰਪਨੀ ਵਾਲੇ ਨਾਲ ਕੋਈ ਡੀਲ ਹੀ ਨਹੀਂ ਕੀਤੀ। ਮੈਂ ਫਲਾਨਾ ਸੀ, ਮੈਨੂੰ ਤਾਂ ਲੋਕਾਂ ਨੇ ਚੱਕੀ ਫਿਰਨਾ ਸੀ ਉਦੋਂ ਜਦੋਂ ਨੂੰ ਮੈਂ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਇੱਦਾਂ।
ਹੂੰ ਤੁਸੀਂ ਆਪ ਐਫਰਟ ਨਹੀਂ ਕੀਤੇ, ਪਤਾ ਨਹੀਂ ਕੀ ਕਰਨਾ ਹੈ ਨੈਕਸਟ, ਕੀ ਸਟੈਪ
ਮੈਨੂੰ ਲੱਗਾ ਵੀ ਕੋਈ ਆਪੇ ਹੀ ਆਉਂਦਾ ਹੋਣਾ, ਆਉਂਦੇ ਵੀ ਆ, ਸਾਡੇ ਵਾਰੀ ਕੋਈ ਨਹੀਂ ਆਇਆ। ਉਹ ਉਹ ਖਬਰ ਹੈ ਨਾ, ਅਸੀਂ ਈਜ਼ੀ ਮੋਡ 'ਚ ਹੋ ਗਏ, ਜ਼ਿਆਦਾ ਗਲਤੀ ਹੋ ਗਈ, ਕਿਸੇ ਨੇ ਗਾਈਡ ਹੀ ਨਹੀਂ ਕੀਤਾ। ਜਿਹੜੇ ਨਾਲ ਸੀਗੇ ਉਹਨਾਂ ਨੇ ਸਾਡੇ ਸਿਰੋਂ ਆਪਦੀਆਂ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਤੇ ਵੀ ਸਾਨੂੰ ਨਹੀਂ ਦੱਸਿਆ ਵੀ ਯਾਰ ਵੀ ਹਾਂ ਯਾਰ ਬਾਈ ਤੂੰ ਕਿੱਥੇ ਬਣਦਾ ਹੁੰਦਾ ਇੱਦਾਂ ਇੱਦਾਂ ਕਿਤੇ ਬਣਿਆ, ਅੱਜ ਤੱਕ ਕਿਸੇ ਦਾ ਬਣਿਆ ਨਹੀਂ ਬਣ ਸਕਦਾ।
ਬਣਿਆ ਉਹਨਾਂ ਦਾ ਕੁਝ? ਕਿਸੇ ਦੇ ਸਿਰ ਤੋਂ ਕਹਿਣਾ ਕਿਸੇ ਦੇ। ਹਾਂ,
ਤੇ ਅਸੀਂ ਫੇਰ ਚੰਗੇ ਥਾਵੇਂ ਆ, ਪਰਮਾਤਮਾ ਨੇ ਬਹੁਤ ਸੋਹਣੇ ਥਾਵੇਂ ਰੱਖਿਆ ਹੋਇਆ, ਬਹੁਤ ਚੰਗੇ ਸ਼ੋਜ਼ ਮੈਂ ਕਰ ਰਿਹਾ, ਚੰਗੀ ਗੱਡੀ 'ਤੇ ਅੱਜ ਮੈਂ ਪੱਚੀ ਲੱਖ ਵਾਲੀ 'ਤੇ ਘੁੰਮ ਰਿਹਾ।
ਹੂੰ ਬਿਲਕੁਲ।
ਬਟ ਠੀਕ ਹੈ, ਬੰਦਾ ਕਹਿੰਦਾ ਯਾਰ ਸੋਚ ਕੇ ਸੋਚੋ ਵੀ ਯਾਰ ਕਿੱਥੇ ਸੀਗੇ ਪਹਿਲਾਂ, ਅੱਜ ਆਪਾਂ ਕਿੱਥੇ ਆ, ਹਨਾ? ਐਵੇਂ ਆਪਾਂ ਕਹੀ ਜੇ ਮੇਰੇ ਨਾਲ ਫਲਾਨਾ ਇੱਦਾਂ ਕਰ ਗਿਆ ਤਾਂ ਮੈਂ ਠੀਕ ਹੈ, ਕਰਨ ਵਾਲਿਆਂ ਨੇ ਕੀਤਾ, ਉਹ ਭਰਨਗੇ ਆਪੇ, ਕੋਈ ਮਸਲਾ ਨਹੀਂ। ਹਾਂ, ਕੁਛ ਲੋਕ ਚੰਗੇ ਵੀ ਮਿਲੇ ਮੁੱਢ ਕਦੀਮੋਂ, ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਆ ਗਾਣਾ ਗੁਣਾ ਬਣਾਉਣ ਤੋਂ ਪਹਿਲਾਂ ਦੇ ਮੇਰੇ ਨਾਲ ਜੁੜੇ ਹੋਏ ਐਂਡ ਉਹ ਮੇਰੇ ਮਾੜੇ ਚੰਗੇ ਮਾੜੇ ਚੰਗੇ ਹਰੇਕ ਸਮੇਂ ਦੇ ਵਿੱਚ ਉਦੋਂ ਤੋਂ ਨਾਲ ਹੀ ਚੱਲ ਰਹੇ ਹਰੇਕ ਵੇਵ ਦੇ ਵਿੱਚ, ਐਂਡ ਉਹਨਾਂ ਸਾਰੇ ਬੰਦਿਆਂ ਦਾ ਧੰਨਵਾਦ।
ਤੁਹਾਨੂੰ ਆਪਣਾ ਫਰਸਟ ਡੇ ਹਮੇਸ਼ਾ ਯਾਦ ਰਹਿੰਦਾ ਕਿ ਮੈਂ ਕੀ ਸੀ, ਜਿੱਥੇ ਵੀ ਅੱਜ ਹੋ, ਕੀ ਯਾਦ ਹੁੰਦਾ ਕਿ ਯਾਦ ਰੱਖਣਾ ਹੀ ਚਾਹੀਦਾ?
ਦੇਖੋ, ਸਭ ਤੋਂ ਸੌਖਾ ਤਰੀਕਾ ਹੈ ਜੇ ਤੁਸੀਂ ਆਪਣੇ ਮਨ ਨੂੰ, ਆਪਣੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਹੋ, ਸ਼ਾਂਤ ਰੱਖਣਾ ਚਾਹੁੰਦੇ ਹੋ, ਸਭ ਤੋਂ ਸੌਖਾ ਤਰੀਕਾ ਕਿ ਇੱਕ ਵਾਰ ਜਸਟ ਲੁੱਕ ਬੈਕ ਕਰ ਲਓ ਕਿ ਤੁਸੀਂ ਕਿੱਥੋਂ ਸ਼ੁਰੂ ਕੀਤਾ ਸੀ, ਹੈ ਨਾ?
ਜ਼ੀਰੋ ਕਿੱਥੋਂ ਕੀਤਾ ਸੀ, ਹੈ ਨਾ? ਜ਼ੀਰੋ ਸਟਾਰਟ ਸੀ, ਰਾਈਟ?
ਜਿੱਦਣ ਤੁਸੀਂ ਸ਼ੁਰੂ ਕੀਤਾ ਸੀ ਉੱਦਣ ਮੈਂ ਤਾਂ ਕਹਿ ਰਿਹਾ, ਮੈਂ ਮੈਂ ਮੋਹਾਲੀ ਸ਼ਹਿਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਮੈਂ ਆਟੋ 'ਤੇ ਜਾਂਦਾ ਹੁੰਦਾ ਸੀ ਇੱਧਰ ਉੱਧਰ ਯਾਰ, ਹੈ ਨਾ?
ਹੂੰ ਹੂੰ ਹੂੰ
ਫਿਰ ਮੈਂ ਐਕਟਿਵਾ 'ਤੇ ਆਇਆ, ਤੁਹਾਨੂੰ ਦੱਸਿਆ, ਫਿਰ ਮੇਰੇ ਘਰਦਿਆਂ ਦੀ ਸੋਚ ਬਣੀ ਹੈ ਨਾ ਗੱਡੀ।
ਹਾਂ, ਫਿਰ ਗੱਡੀ ਲਈ।
ਅੱਜ ਮੈਂ ਕਹਿ ਰਿਹਾ ਵੀ ਮੇਰੇ ਕੋਲ ਪੱਚੀ ਲੱਖ ਦੀ ਗੱਡੀ ਹੈ, ਐਟ ਲੀਸਟ ਵੀ ਮੈਂ ਸੋਚਾਂ ਵੀ ਯਾਰ ਆਟੋ ਤੋਂ ਤੂੰ ਐਟਲੀਸਟ ਐਡੀ ਗੱਡੀ 'ਤੇ ਤਾਂ ਆ ਗਿਆ, ਹੁਣ ਮਨਾ ਕਾਹਦਾ ਰੋਣਾ, ਕੋਈ ਗੱਲ ਨਹੀਂ, ਜੇ ਇੱਥੇ ਤੱਕ ਆ ਗਿਆ ਗਾਂਹ ਵੀ ਜਾਏਗਾ, ਟੈਨਸ਼ਨ ਨਹੀਂ ਲੈਣੀ।
ਸਕੂਨ ਤਾਂ ਇਹਦੇ ਇਸੀ ਚੀਜ਼ ਦੇ ਵਿੱਚ।
ਜਿਹਨੇ ਇੱਥੇ ਲਿਆਂਦਾ ਉਹ ਗਾਂਹ ਵੀ ਸੋਚੂਗਾ ਤੇਰੇ ਲਈ, ਹੈ ਨਾ?
ਬਿਲਕੁਲ ਬਿਲਕੁਲ, ਹੈ ਨਾ? ਸੋ ਜਿਹੜਾ ਹੁਣ ਤੁਹਾਡਾ ਸੱਤ ਤਰੀਕ ਨੂੰ ਗੀਤ ਆਉਣ ਵਾਲਾ ਹੈ, ਹੈ ਨਾ?
ਹਾਂਜੀ, ਸੱਤ ਜੁਲਾਈ ਨੂੰ।
ਦੋ ਆਪਾਂ ਲਾਈਨਾਂ ਸੁਣ ਸਕਦੇ ਜੋ ਜਾਂ ਉਹਦੇ ਟੀਜ਼ਰ ਦੇ ਵਿੱਚ ਹੀ ਜੋ ਹੈਗੀਆਂ ਉਹਨੀ ਕੁ ਸੁਣਾ ਦਿਓ।
ਹਾਂ, ਬਿਲ ਬਿਲਕੁਲ ਟੀਜ਼ਰ ਦੇ ਵਿੱਚ ਅਸੀਂ ਵੈਸੇ ਤਾਂ ਅੱਧੀ ਕੁ ਤਾਂ ਮੇਨ ਲਾਈਨ ਹੀ ਰਿਵੀਲ ਕਰ ਦਿੱਤੀ ਹੋਈ ਹੈ, ਤੇ ਈਵਨ ਸਾਡਾ ਇਮਾਨ ਖੜਾ ਹੈਗਾ, ਇਹਨੇ ਲਿਖਿਆ ਇਹ ਗਾਣਾ, ਤੇ ਪਹਿਲੇ ਲਿਰਿਕਸ ਐਚ ਐਸ ਨਾਗਰਾ ਸਾਹਿਬ ਸਾਡਾ ਬਾਈ ਆ, ਉਹ ਵੀ ਚਲੋ ਹੈ ਨਾ, ਉਹ ਬਾਈ ਉਹਨਾਂ ਨੂੰ ਮੈਂ ਕੀਤਾ ਸੀ ਅਪਰੋਚ, ਉਹ ਵਿੱਚ ਜੋ ਠੀਕ ਨਹੀਂ ਸੀਗੇ, ਫਿਰ ਅਸੀਂ ਬਣਾ ਲਿਆ ਆਹ ਗਾਣਾ, ਸਾਨੂੰ ਠੀਕ ਲੱਗਿਆ ਸਾਰੀ ਟੀਮ ਨੂੰ।
ਬਿਲਕੁਲ। ਓਕੇ, ਜੀ ਜੀ,
ਇਹਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਜ਼ਰੂਰ ਸੁਣਾ ਦਿੰਦਾ। ਪਹਿਲਾਂ ਇਹ ਕਿ ਕਿਸਮਤ ਨੇ ਖੌਰੇ ਕਿਹੜੇ ਰਾਹੀਂ ਪਾਇਆ ਸੀ, ਰੋਇਆ ਮੈਂ ਉਹ ਤੋਂ ਜ਼ਿਆਦਾ ਜਿੰਨਾ ਤੂੰ ਹਸਾਇਆ ਸੀ। ਮੈਂ ਵੀ ਤਾਂ ਅਧੂਰਾ ਤੇਰੇ ਬਿਨਾਂ ਰਿਹਾ ਸੀ, ਗਿਆ ਨਹੀਂ ਸੀ ਤੈਨੂੰ ਦਿਲ ਚੋਂ ਮੈਂ ਕੱਢ ਕੇ। ਤੇਰਾ ਸੀ ਮੈਂ ਤੇਰਾ ਹਾਂ, ਤੇਰਾ ਹੀ ਰਹੂੰਗਾ, ਜਾਣਾ ਨਹੀਂ ਕਦੇ ਵੀ ਹੁਣ ਤੈਨੂੰ ਛੱਡ ਕੇ। ਸੋ ਇਹ ਇਹ ਬੇਸਿਕਲੀ ਰਿਪਲਾਈ ਜਿਹੜਾ ਹੈਗਾ ਹੁਣ ਮੁੰਡੇ ਦਾ ਪੁਆਇੰਟ ਆਫ View ਹੈ ਨਾ।
ਉਸ ਪਹਿਲੇ ਵਾਲੇ ਤਾਂ ਹਾਂ
ਉਹਨੇ ਤਾਂ ਕਿਹਾ ਵੀ ਹਾਂ ਵੀ ਤੂੰ ਮੇਰੇ ਨਾਲ ਮਾੜੀ ਕੀਤੀ, ਪਰ ਉਹ ਵਿਚਾਰਾ ਤੁਸੀਂ ਵੀਡੀਓ 'ਚ ਨੋਟਿਸ ਕੀਤਾ ਹੋਣਾ, ਉੱਥੇ ਜਾ ਕੇ ਫੋਨ ਚੈੱਕ ਕਰਦਾ ਰਹਿੰਦਾ। ਉਹਨੇ ਫੋਨ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਉਹਦੇ ਨਾਲ ਅਪਰੋਚ ਨਹੀਂ ਹੋਇਆ, ਕਿਉਂਕਿ ਉਹਨੂੰ ਪਤਾ ਨਹੀਂ ਕਿ ਪਿੱਛੇ ਹੋ ਕੀ ਗਿਆ, ਉਹ ਤਾਂ ਨਿਕਲ ਗਿਆ ਨਾ ਉਹਦੀ।
ਹੋ ਗਿਆ ਹੈ ਨਾ। ਸੋ ਇਹ ਕੰਟੀਨਿਊ ਹੈ ਉਹਦੀ ਸਟੋਰੀ ਹੈ ਨਾ।
ਹਾਂਜੀ, ਵੀਡੀਓ ਪਾਰਟ ਜਿਹੜਾ ਹੈਗਾ ਟੂ ਬੀ ਕੰਟੀਨਿਊਡ ਆ। Video the story as it is ਅੱਗੇ ਇੱਦਾਂ ਹੀ ਕੈਰੀ ਫਾਰਵਰਡ ਹੋਏਗੀ, ਤੇ ਉਦਾਂ ਹੀ ਵੀਲ ਚੇਅਰ ਤੋਂ ਹੀ ਜਿਹੜੀ ਹੈਗੀ ਹੈ ਕੁੜੀ ਨੂੰ ਫੇਰ ਗਾਂਹ ਲੈ ਕੇ ਆਵਾਂਗੇ।
ਹੂੰ ਅੱਗੇ ਲੈ ਕੇ ਜਾਵਾਂਗੇ। ਕੁੜੀ ਕੁੜੀ ਖੁਸ਼ ਹੋਏਗੀ ਕਿ ਹਾਂ ਮੈਨੂੰ ਸ਼ੁਕਰ ਹੈ ਜਿਹਨਾਂ ਨੇ ਵੀਲ ਚੇਅਰ ਤੋਂ ਚੱਕਿਆ ਹੈ।
ਤੇ ਹਾਂ ਹਾਂ ਮਤਲਬ ਬਹੁਤ ਅੱਛਾ ਕਲਾਈਮੈਕਸ ਸੀਨ ਬਹੁਤ ਅੱਛਾ ਹੈ।
ਕਨਸੈਪਟ ਵੀ ਹੈ। ਅੱਛਾ,
ਵੀਡੀਓ ਦੀ ਤੁਸੀਂ ਵੇਟ ਕਰਿਓ, ਮੈਂ ਕਹਿੰਦਾ ਤੁਹਾਨੂੰ ਮਜ਼ਾ ਆਊਗਾ, ਤੁਸੀਂ ਕਹੋਗੇ ਯਾਰ ਹਾਂ ਵਾਕਈ।
ਕੀ ਅਸੀਂ
ਆਡੀਓ ਦਾ ਮੈਨੂੰ ਪਤਾ ਨਹੀਂ, ਪਰ ਤੁਸੀਂ ਵੀਡੀਓ ਨੂੰ ਜ਼ਰੂਰ ਘੈਂਟ ਕਹਿਣਾ।
ਨਹੀਂ, ਅਸੀਂ ਆਡੀਓ ਨੂੰ ਵੀ
ਮੈਂ ਆਪਣੇ ਕੰਮ ਤੇ ਡਾਊਟ ਕਰ ਸਕਦਾ, ਪਰ ਜੋਤ ਬਾਈ ਹੋਣਾ ਦੀ ਸਾਰੀ ਟੀਮ ਦਾ ਕੰਮ ਬਹੁਤ ਘੈਂਟ ਹੈ।
ਮੈਨੂੰ ਲੱਗਦਾ ਕਿ ਸਾਨੂੰ ਤੁਹਾਡੇ ਪੂਰੀ ਟੀਮ ਤੇ ਡਾਊਟ ਨਹੀਂ ਹੈ, ਕਿਉਂਕਿ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਤੁਹਾਡੀ ਆਵਾਜ਼ ਇੰਨੀ ਸੋਹਣੀ ਹੈ, ਪਿਛਲਾ ਗੀਤ ਇੰਨਾ ਸੋਹਣਾ ਗਿਆ, ਜਨਜੋਤ ਉਹਨਾਂ ਦਾ ਕੰਮ ਬਹੁਤ ਸੋਹਣਾ ਹੈ, ਮਿਊਜ਼ਿਕ ਆਬਵੀਅਸਲੀ ਬਹੁਤ ਸੋਹਣਾ ਸੀ ਪਿਛਲਾ, ਸੇਮ ਹੀ ਮਿਊਜ਼ਿਕ ਉਹਨਾਂ ਨੇ ਇਸ ਵਾਰ ਦਿੱਤਾ ਹੈ ਨਾ। ਤੁਸੀਂ ਕੰਪੋਜ਼ ਵੀ ਕੀਤਾ ਹੈ ਇਸ ਗੀਤ ਨੂੰ
ਹਾਂਜੀ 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 ਹਾਂ, ਇਸ ਵਿੱਚ ਥੋੜੀ ਜਿਹੀ ਕੰਪੋਜੀਸ਼ਨ ਦੇ ਨਾਲ ਅਸੀਂ ਹੇਰ ਫੇਰ ਕੀਤੀ ਆ, because ਸਾਨੂੰ ਹੁੰਦਾ ਕਿ ਇੰਨੇ ਸਾਲ ਬਾਅਦ ਆਪਾਂ ਕਰ ਰਹੇ ਹਾਂ, ਕੁਛ ਤਾਂ ਨਵਾਂ ਉਹਦੇ ਵਿੱਚ ਕਰੀਏ, ਵੱਖਰਾ ਕਰੀਏ, ਹੈ ਨਾ, ਕਿਉਂਕਿ ਸੇਮ ਤਾਂ ਆਲਰੇਡੀ ਲੋਕਾਂ ਨੇ ਕੀਤਾ ਹੀ ਹੋਇਆ।
ਨਵਾਂ।
ਤੇ ਆਪਾਂ ਉਹਨੂੰ ਜਿਹੜਾ ਉਹਨੂੰ ਥੋੜ੍ਹਾ ਜਿਹਾ ਰੀਫਰੈਸ਼ਿੰਗ ਜੀ ਉਹਦੇ 'ਚ ਵਾਈਬ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਕਿੱਦਾਂ ਦੀ ਲੱਗਦੀ ਹੈ ਭਾਈ ਸੱਤ ਤਰੀਕ ਨੂੰ।
ਇਹ ਤਾਂ ਸੱਤ ਨੂੰ ਜਦੋਂ ਜਾਏਗੀ ਨਾ, ਕਹਿੰਦੇ ਹੁਣ ਕ੍ਰਿਕਟ ਦਾ ਬੜਾ ਫੀਵਰ ਸੀਗਾ, ਤਾਂ ਕਹਿੰਦੇ ਕਿ ਜਦੋਂ ਬਾਲ ਪਏਗੀ ਹੁਣ ਉਹਨਾਂ ਦੇ ਲੋਕਾਂ ਦੇ ਵੱਲ, ਤਾਂ ਫਿਰ ਪਤਾ ਲੱਗੂਗਾ ਉਹਨਾਂ ਨੇ ਕੀ ਕਿੱਦਾਂ ਦਾ ਉਹਨਾਂ ਨੂੰ ਚੌਕਾ ਮਾਰਿਆ, ਤੁਹਾਡੇ ਵੱਲੋਂ ਛੱਕਾ ਵੱਜਿਆ।
ਹਾਂਜੀ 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 ਛੱਕਾ ਵੱਜਿਆ ਕੀ ਹੈਗਾ ਹਨਾ। ਹੁਣ ਅਸੀਂ ਬਾਲ ਜਿਹੜੀ ਹੈਗੀ ਤੁਹਾਨੂੰ ਛੇ ਸੱਤ ਤਰੀਕ ਨੂੰ ਕਰਾ ਦੇਣੀ ਹੈ, ਤੁਸੀਂ ਅੱਗੋਂ ਬੈਟ ਘੁਮਾ ਦਿਓ।
ਅੱਛਾ, ਜ਼ਿਆਦਾ ਸਮਾਂ ਨਹੀਂ ਲਵਾਂਗੀ, ਬਟ ਇਹ ਜ਼ਰੂਰ ਪੁੱਛਣਾ ਚਾਹੂੰਗੀ ਕਿਉਂਕਿ ਅੱਜ ਕੱਲ੍ਹ ਪੰਜਾਬੀ ਇੰਡਸਟਰੀ ਦੇ you know next level ਤੇ ਪਹੁੰਚੀ ਹੋਈ ਹੈ, ਹੈ ਨਾ।
ਜੀ ਬਿਲਕੁਲ।
ਹਰ ਇੱਕ ਆਰਟਿਸਟ ਸੋਚਦਾ ਹੈ ਕਿ ਮੈਂ ਮੈਂ ਆਪਣੇ ਲਈ ਇਹ ਕਰਨਾ ਹੈ ਜਾਂ ਮੈਂ ਆਪਣੇ ਪੰਜਾਬੀਆਂ ਦੇ ਲਈ ਹੈ ਨਾ ਕੁਝ ਨੈਕਸਟ ਲੈਵਲ ਕਰਨਾ ਹੈ। ਸੋ ਤੁਹਾਡੇ ਵੀ ਕੁਝ ਹੈਗੀ ਇਹਦਾ ਟੂ do list ਹੈਗੀ ਹੈ ਕਿ ਹਾਂ ਮੈਂ ਮੈਂ Runbir ਨੇ ਜਿੱਥੋਂ ਸਟਾਰਟ ਕੀਤਾ ਸੀ ਹੁਣ ਇੱਥੇ ਤੱਕ ਤਾਂ ਪਹੁੰਚੇ, ਬਟ ਨੈਕਸਟ ਇੱਥੇ ਜਾਣਾ ਹੈ?
ਦੇਖੋ ਜੀ, ਸੱਚ ਬੋਲਾਂ?
ਹਾਂ ਬਿਲਕੁਲ ਸੱਚ, ਅਸੀਂ ਸੱਚ ਹੀ ਸੁਣਨਾ ਹੈ।
ਸੱਚ ਇਹ ਹੈ ਬਈ ਜੇ ਮੈਂ ਮੰਨ ਲਓ ਅੱਜ ਵੱਡਾ ਸਾਰਾ ਕੋਈ ਬਿਆਨ ਦੇ ਦਿੰਦਾ ਵੀ ਯਾਰ ਮੈਂ ਇੱਦਾਂ ਕਰੂੰਗਾ ਜੀ, ਮੈਂ ਪੰਜਾਬੀ ਸਿਨੇਮੇ ਨੂੰ ਬਹੁਤ ਵੱਡੀ ਇੱਕ ਚੀਜ਼ ਦੇਣਾ ਚਾਹੁੰਦਾ, ਉਹ ਮੈਂ ਆਪਦੇ ਲਈ ਦੇਣੀ ਹੈ, ਉਹਦੇ 'ਚ ਲੋਕਾਂ ਦਾ ਕੀ ਹੈ ਯਾਰ। ਮੈਂ ਘਰ ਤਾਂ ਮੈਂ ਆਪਦਾ ਭਰਨਾ ਨਾ, ਮੈਂ ਪੈਸੇ ਕਮਾਉਣ ਘਰੋਂ ਨਿਕਲਣਾ, ਢਿੱਡ ਮੈਨੂੰ ਲੱਗਾ ਮੇਰੇ ਟੱਬਰ ਆ ਮਗਰ, ਹੈ ਨਾ। ਹੁਣ ਗੱਲ ਇਸ ਗੱਲ ਦੀ ਹੈ ਵੀ ਕੋਸ਼ਿਸ਼ ਇਹ ਹਰ ਰੋਜ਼ ਸਵੇਰੇ ਉੱਠ ਕੇ ਸ਼ੁਰੂ ਹੋ ਜਾਂਦੀ ਹੈ ਕਿ ਕੁਛ ਨਵਾਂ ਕੁਝ ਵੱਖਰਾ ਕੀ ਕਰ ਲਈਏ।
ਹੂੰ
ਉਮੀਦਾਂ ਆਪਦੇ ਆਪ ਤੋਂ ਜਾਂ ਆਪਦੀ ਟੀਮ ਤੋਂ ਬਹੁਤ ਨੇ ਕਿ ਯਾਰ ਆਪਾਂ ਇੱਦਾਂ ਨਹੀਂ, ਆਪਾਂ ਇੱਦਾਂ ਬਣਾਉਣੇ ਗਾਣੇ। ਅਸੀਂ ਬਣਾ ਵੀ ਰਹੇ, ਇਨਫੈਕਟ ਹੋਰ ਬਹੁਤ ਸੋਹਣੇ ਸੋਹਣੇ ਗਾਣੇ ਅੱਗੇ ਲਾਈਨਡ ਅਪ ਨੇ। ਇਹਦੇ ਤੋਂ ਬਾਅਦ ਚਾਰ ਗਾਣੇ ਮੈਂ ਰੋਕੇ ਹੋਏ ਜਿਹੜੇ ਇਸ ਗਾਣੇ ਕਰਕੇ ਰੋਕੇ ਹੋਏ ਵੀ ਇਹ ਗਾਣਾ ਆਊਗਾ ਫਿਰ ਉਸ ਤੋਂ ਬਾਅਦ ਛੱਡਾਂਗੇ, ਹਨਾ।
ਓਕੇ, ਉਸ ਤੋਂ ਬਾਅਦ ਫਿਰ ਛੱਡਾਂਗੇ।
ਇੰਗਲੈਂਡ ਸ਼ੂਟ ਕਰਕੇ ਆਇਆ ਸੀ ਪਿੱਛੇ ਜਿਵੇਂ, ਇੱਕ ਗਾਣਾ ਉਹ ਰੁਕਿਆ ਹੋਇਆ। ਤੇ ਹੁਣ ਮੇਰੀ ਮੇਰੀ ਤਾਂ ਸੋਚ ਇਹ ਹੈ ਕਿ ਮੈਂ ਤਾਂ ਜਨਜੋਤ ਬਾਈ ਹੁਣ ਨੂੰ ਕਿਹਾ ਸੀ, ਮੈਂ ਕਿਹਾ ਬਾਈ ਤੁਸੀਂ ਮੇਰਾ ਗਾਣਾ ਸ਼ੂਟ ਕੀਤਾ, ਕਿਸੇ ਫਿਲਮ 'ਚ ਵੀ ਮੈਨੂੰ ਕਰਿਓ ਫਿੱਟ
<laughs> ਵਧੀਆ ਹੈ।
ਵੀ ਜੇ ਲੱਗੇ, ਹੈ ਨਾ। ਮੈਂ ਪੁੱਛਿਆ ਸੀ, ਮੈਂ ਕਿਹਾ ਬਾਈ ਤੁਹਾਨੂੰ ਲੱਗਦਾ ਮੈਂ ਫਿਲਮ ਕਰ ਸਕਦਾ? ਕਹਿੰਦਾ ਤੂੰ ਬਹੁਤਾ ਨਾਲ ਚੰਗਾ।
ਅੱਛਾ, ਵਧੀਆ ਕੰਪਲੀਮੈਂਟ ਹੈ ਜਨਜੋਤ ਵਰਗਾ ਹੋਏ ਤੇ, ਹੈ ਨਾ?
ਮੈਂ ਕਿਹਾ ਫੇਰ ਠੀਕ ਹੈ ਨਾ। ਜਨਜੋਤ ਬਾਈ ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਤੇ ਇਸ ਕਰਕੇ ਮਤਲਬ ਕੋਸ਼ਿਸ਼ ਜ਼ਰੂਰ, ਜਦ ਤੱਕ ਸਾਹ ਚੱਲਣਗੇ, ਜਦ ਤੱਕ ਗਾਵਾਂਗੇ, ਜਦ ਤੱਕ ਤੁਰੇ ਫਿਰਦੇ ਹਾਂ, ਉਦੋਂ ਤੱਕ ਕੋਸ਼ਿਸ਼ ਰਹੂਗੀ ਕਿ ਕੁਛ ਐਸਾ ਵੱਡਾ ਕਰ ਲਵਾਂ ਕਿ ਮਾਣ ਹੋਵੇ ਲੋਕਾਂ ਨੂੰ ਕਿ ਯਾਰ ਇਹ ਵੀ ਇੱਕ ਕਲਾਕਾਰ ਨੇ ਇੱਦਾਂ ਦੀ ਚੀਜ਼ ਗਾਈ ਸੀ, ਹੈ ਨਾ। ਕੋਈ ਉੱਦਾਂ ਦੀ ਗੱਲ ਕਰ ਸਕਾਂ, ਇਕੱਲੇ ਮਤਲਬ ਨੂੰ ਨਹੀਂ, ਕੁਛ ਉੱਦਾਂ ਦਾ ਕਰ ਸਕਾਂ। ਪਰ ਪਤਾ ਨਹੀਂ ਹੁਣ ਬਈ ਕਿੱਦਾਂ ਹੈਗਾ ਮਾਮਲਾ, ਕਦੋਂ ਹੋਣਾ, ਕਿਵੇਂ ਹੋਣਾ। ਮੇਰੀ ਕੋਸ਼ਿਸ਼ ਜਾਰੀ ਹੈ, ਬਾਕੀ ਦੇਖੋ ਜਦੋਂ ਵੀ ਜਿਹੜੇ ਕੋਈ ਗੱਲ ਬਣਦੀ ਹੈਗੀ ਹੈ, let us see.
ਤੇ ਤੁਸੀਂ ਇਹਦਾ ਪੋਸਟਰ ਜਿਹੜਾ ਆਪਣੇ ਬਰਥਡੇ ਵਾਲੇ ਦਿਨ ਰਿਲੀਜ਼ ਕੀਤਾ ਸੀ, ਉਹ ਸੋਚਿਆ ਹੋਇਆ ਸੀ ਕਿ ਆਪਣੇ ਬਰਥਡੇ ਵਾਲੇ ਦਿਨ ਹੀ ਜਿਹੜਾ?
ਹਾਂਜੀ, ਅਠਾਈ ਜੂਨ ਨੂੰ। ਨਹੀਂ, ਇੱਕ ਦਿਨ ਪਹਿਲਾਂ ਹੀ ਪਲਾਨ ਬਣਿਆ ਬਾਈ ਕੱਲ ਨੂੰ। ਉਹ ਬਾਹਰੋਂ ਕਹਿੰਦਾ ਬਾਈ ਤੁਹਾਡਾ ਜਨਮ ਦਿਨ ਹੈ ਕੱਲ। ਮੈਂ ਕਿਹਾ ਹਾਂ। ਕਹਿੰਦਾ ਕੱਲ ਨੂੰ ਪੋਸਟਰ ਪਾ ਦਈਏ?
ਹਾਂ, ਚਲੋ ਠੀਕ ਹੈ ਨਾ, ਵਧੀਆ, ਇੱਕ ਜਿਹੜੇ ਚਾਹਣ ਵਾਲੇ ਉਹਨਾਂ ਲਈ ਇੱਕ ਗਿਫਟ।
ਮੈਂ ਕਿਹਾ ਪਾ ਦਿੰਦੇ। ਸਾਡੇ ਇਦਾਂ ਹੀ ਅਸੀਂ ਰਿਲੀਜ਼ ਡੇਟ ਪਹਿਲਾਂ ਪੰਦਰਾਂ ਜੂਨ ਸੋਚੀ ਸੀ, ਕਿਉਂਕਿ ਜਿਹੜਾ ਪਾਰਟ ਵਨ ਹੈਗਾ ਪੰਦਰਾਂ ਜੂਨ ਦੋ ਹਜ਼ਾਰ ਅਠਾਰਾਂ ਨੂੰ ਆਇਆ ਸੀ।
ਅੱਛਾ, ਹਾਂ ਹਾਂ,
ਅਸੀਂ ਸ਼ੂਟ ਕਰ ਲਿਆ ਸੀ, ਪ੍ਰੋਡਕਟ ਵੀ ਸਾਡਾ ਰੈਡੀ ਸੀ। ਪਰਮ ਬਾਈ ਹੁਣੇ ਵੀ ਬਾਹਰ ਸੀ ਤੇ ਮੈਂ ਵੀ ਥੋੜਾ ਸ਼ੋਜ਼ 'ਚ ਬਿਜ਼ੀ ਸੀਗਾ, ਇਸ ਕਰਕੇ ਸਾਰਾ ਡਿਲੇ ਹੁੰਦਾ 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 ਫਿਰ ਉਹ ਇੱਕਦਮ ਪਤਾ ਨਹੀਂ ਕਿਉਂ ਪਰਮਾਤਮਾ ਵੱਲੋਂ ਸੱਤ ਜੁਲਾਈ ਮੈਨੂੰ ਲੱਗਾ ਕਿ ਯਾਰ ਸੱਤ ਜੁਲਾਈ ਨੂੰ ਕਰ ਲੈਂਦੇ ਆਪਾਂ, ਹਨਾ, ਕਰੋ, ਕਿਉਂਕਿ ਟਾਈਮ ਸਾਨੂੰ ਇਨਫ ਚਾਹੀਦਾ ਸੀ। ਫਿਰ ਆਹ ਅਠਾਈ ਨੂੰ ਮਤਲਬ ਅਨਪਲੈਨਡ ਸੀਗਾ, ਟੋਟਲੀ ਅਨਪਲੈਨਡ ਹੈ ਸਾਰਾ ਹੀ। I don't know ਕਿਵੇਂ ਚੱਲੀ ਜਾਂਦਾ ਤੇ ਚੱਲ ਰਿਹਾ, ਬਸ ਤੁਸੀਂ ਸੁਣ ਲਿਓ ਤੇ ਤੁਸੀਂ ਦੇਖ ਲਿਓ, ਤੁਸੀਂ ਮੈਨੂੰ ਦੱਸਿਓ ਕਿੱਦਾਂ ਲੱਗਿਆ।
ਬਸ ਚੱਲ ਰਿਹਾ ਹੈ, ਬਸ ਚੱਲਦਾ ਰਿਹਾ।
ਤੇ ਬਾਕੀ ਤੁਸੀਂ ਸਾਰਿਆਂ ਨੂੰ ਮੈਂ ਤੁਹਾਨੂੰ ਮੈਂ ਸੁਣਾ ਕੇ ਭੇਜੂੰਗਾ ਅੱਜ।
ਬਿਲਕੁਲ ਬਿਲਕੁਲ, thank you so much. And ਜਾਂਦੇ ਜਾਂਦੇ, ਕਿਉਂਕਿ ਅਸੀਂ ਇਹ ਗਾਣੇ ਤਾਂ ਤੁਹਾਡੇ ਸੁਣ ਲਏ ਹੈ ਨਾ, ਮੈਂ ਚਾਹੂੰਗੀ ਫਾਦਰ ਸਾਹਿਬ ਦੀ ਦੋ ਲਾਈਨਾਂ, ਕਿਉਂਕਿ ਇੱਕ ਫਾਦਰ ਸਾਹਿਬ ਹਰ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਇੰਪੋਰਟੈਂਟ ਹੈ।
ਜੀ। ਹਾਂ, ਉਹ ਬਹੁਤ ਇਮੋਸ਼ਨਲ ਜਿਹਾ ਡਿਸੀਜਨ ਸੀਗਾ ਸਾਡਾ, ਕਿਉਂਕਿ ਪਹਿਲਾ ਗਾਣਾ ਸੀ ਮੇਰੀ ਜ਼ਿੰਦਗੀ ਦਾ, ਹਾਂ। ਸੋਚੋ ਪਹਿਲਾ ਗਾਣਾ, ਬੰਦੇ ਕਹਿੰਦੇ ਇੱਕ ਸ਼ਬਦ ਵਰਤਦੇ ਆਪਣੀ, ਸ਼ਾਇਦ ਲਾਸਟ ਟਾਈਮ ਵੀ ਗੱਲ ਹੋਈ ਸੀਗੀ ਕਿ ਯਾਰ ਕਮਰਸ਼ੀਅਲ ਸ਼ਬਦ ਕੀ ਹੁੰਦਾ, ਵੀ ਕਮਰਸ਼ੀਅਲ ਗਾਣਾ ਕਰ ਲਓ ਜੀ।
ਕੀ ਹੁੰਦਾ, ਰਾਈਟ ਰਾਈਟ, ਹਾਂ।
ਤੇ ਸਾਨੂੰ ਨਹੀਂ ਪਤਾ ਸੀ, ਅਸੀਂ ਕਿਹਾ ਯਾਰ ਅਸੀਂ ਤਾਂ ਇਮੋਸ਼ਨਲ ਜਿਹੇ ਬੰਦੇ ਆ। ਉਦੋਂ ਆਹ ਗਾਣਾ ਕੀਤਾ ਸੀਗਾ ਪਹਿਲਾ ਜਿਹੜਾ, ਕਹਿੰਦਾ ਮੋੜਨਾ ਕਦੇ ਨਹੀਂ ਤੇਰਾ ਕਹਿਣਾ ਪੁੱਤਰਾ, ਆਲਾ ਚੱਕ ਜੇ ਬੁਲਟ ਤੂੰ ਲੈਣਾ ਪੁੱਤਰਾ, ਯਾਰਾਂ ਬੇਲੀਆਂ 'ਚ ਤੇਰੀ ਅੜੀ ਚਾਹੀਦੀ, ਯਾਰਾਂ ਬੇਲੀਆਂ 'ਚ ਤੇਰੀ ਅੜੀ ਚਾਹੀਦੀ, ਬਾਪੂ ਕਹਿੰਦਾ ਮੁੱਛ ਤੇਰੀ ਖੜੀ ਚਾਹੀਦੀ, ਹੋ ਪੁੱਤ ਮੇਰੇ ਦੀ ਉਹ ਮੁੱਛ ਖੜੀ ਚਾਹੀਦੀ, ਬਾਪੂ ਕਹਿੰਦਾ ਮੁੱਛ ਤੇਰੀ ਖੜੀ ਚਾਹੀਦੀ।
ਵਾਹ, ਦੇਖ ਲਓ ਕਿੰਨੇ ਪਿਆਰੇ ਲਿਰਿਕਸ ਹੈ ਇਸ ਗੀਤ ਦੇ, ਹੈ ਨਾ?
ਇਹ ਗਾਣਾ ਸੀ ਮੇਰਾ, ਹੈਨਾ। ਤੇ ਅਸੀਂ ਇਮੋਸ਼ਨਲ ਜਿਹੇ ਹੋ ਕੇ, ਮੇਰਾ ਭਰਾ ਆ, ਬਚਪਨ ਦਾ ਦੋਸਤ ਹੈ ਐਲਵੀ ਪ੍ਰੀਤ, ਉਹਨੇ ਲਿਖਿਆ ਸੀਗਾ। ਸਾਡੇ ਫਾਦਰ ਸਾਹਿਬ ਵੀ ਆਪਸ 'ਚ ਦੋਸਤ ਹੈ।
ਅੱਛਾ,
ਤੇ ਅਗਾਂਹ ਫਿਰ ਅਸੀਂ ਇੱਦਾਂ, ਹਨਾ, ਹੁਣ ਅੱਜ ਕੱਲ੍ਹ ਉਹ ਕੈਨੇਡਾ ਆ। ਤੇ ਇਹ ਉਹਨੇ ਲਿਖਿਆ ਸੀਗਾ, ਇਮੋਸ਼ਨਲੀ ਅਸੀਂ ਬਣਾ ਲਿਆ, ਤੁਰੇ ਫਿਰਦੇ ਟੀ ਸੀਰੀਜ਼ ਵਾਲਿਆਂ ਦੇ ਚੱਲ ਗਏ, ਅਨਪਲੈਨਡ, ਉਹ ਵੀ ਕਹਿੰਦੇ ਕਰ ਦਿੰਨੇ ਆ।
ਅਨਪਲੈਨਡ ਹੋ ਜੇ।
ਇੱਦਾਂ ਹੀ ਹੋਇਆ।
ਬਟ ਨਹੀਂ, ਦੇਖੋ, ਜਿਹੜੀ ਚੀਜ਼ਾਂ ਅਨਪਲਾਨਡ ਹੁੰਦੀਆਂ ਨਾ, ਜ਼ਿਆਦਾ ਵਧੀਆ ਹੁੰਦੀਆਂ ਹੈ ਨਾ। ਸੋ ਅਸੀਂ ਇਹੀ ਹੋਪ ਕਰਦੇ ਹਾਂ ਕਦੇ ਤਾਂ ਤੂੰ ਆਵੇਂਗਾ ਦੋ ਦੇ ਲਈ, ਕਿਉਂਕਿ ਤੁਸੀਂ ਕਹਿ ਰਹੇ ਹੋ ਅਨਪਲਾਨਡ ਹੈ ਹਰ ਚੀਜ਼, ਬਟ ਇਹ ਹੈ ਕਿ ਹਰ ਚੀਜ਼ ਜਿਹੜੀ ਹੈ ਆਪਣੇ ਹਿਸਾਬ ਦੇ ਨਾਲ ਜੁੜ ਰਹੀ ਹੈ ਇਸ ਪ੍ਰੋਜੈਕਟ ਦੇ ਨਾਲ।
ਬਿਲਕੁਲ,
ਸੋ ਉਮੀਦ ਹੈ ਕਿ ਹਾਂ ਬਿਲਕੁਲ
ਮਤਲਬ ਸਮਾਂ ਜਦੋਂ ਆਉਂਦਾ ਉਹ ਚੀਜ਼ਾਂ ਆਪੇ ਹੀ ਕਰਾਈ ਜਾਂਦਾ, ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਕਿਉਂਕਿ ਮੈਂ ਐਂਡ ਮੂਮੈਂਟ ਤੱਕ ਤੁਹਾਨੂੰ ਦੱਸਿਆ ਕਿ ਮੇਰੇ ਵੱਲੋਂ ਨਾ ਸੀਗੇ ਪਾਰਟ ਟੂ ਨਹੀਂ ਕਰਨਾ।
ਨਹੀਂ ਕਰਨਾ, ਹਾਂ,
ਜੇ ਮੈਂ ਸੋਚਿਆ ਸੀ ਸਿਮਿਲਰ ਕੋਈ ਚੀਜ਼ ਬਣਾਵਾਂਗੇ, ਮੈਂ ਸੋਚਿਆ ਸੀ ਇਹਨਾਂ ਨਾਮ ਕਦੇ ਤਾਂ ਤੂੰ ਆਵੇਂਗਾ ਨਹੀਂ ਦੇਵਾਂਗੇ, ਫਿਰ ਪਤਾ ਨਹੀਂ ਕਿਉਂ ਰੱਖ ਹੋ ਗਿਆ, I don't know ਕਿੱਦਾਂ ਹੈਗਾ ਮਾਮਲਾ। ਠੀਕ ਹੋ ਗਿਆ, ਹੋ ਗਿਆ।
ਪਰ ਹੋ ਗਿਆ ਸੈੱਟ ਹੈ ਨਾ, ਬਾਕੀ ਸੱਤ ਤਰੀਕ ਨੂੰ ਪਤਾ ਲੱਗੂਗਾ।
ਹਾਂਜੀ ਹਾਂਜੀ ਹਾਂਜੀ, thank you so much Neha.
Thank you so much, Runbir, and wish you good luck. We hope ਕਿ ਇਹ ਗਾਣਾ ਜਦੋਂ ਰਿਲੀਜ਼ ਹੋਏਗਾ, ਪਹਿਲਾ ਵਾਲਾ ਮੈਸਿਵ ਹਿੱਟ ਸੀਗਾ ਤੇ ਇਹ ਵੀ ਅਸੀਂ ਕਵਾਂਗੇ ਕਿ ਮੈਸਿਵ ਹਿੱਟ ਹੋਵੇ ਐਂਡ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰਨਾ ਬਹੁਤ ਜ਼ਰੂਰੀ ਹੈ ਇਹ ਗੀਤ ਵੀ ਕਰ।
ਜੀ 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 ਆਪਾਂ ਦੁਆਵਾਂ ਕਰ ਸਕਦੇ ਸਾਰੇ ਜਾਣੇ, ਬੇਨਤੀਆਂ ਕਰ ਸਕਦੇ ਹਾਂ ਭਾਈ ਤੁਸੀਂ ਜਗਬਾਣੀ ਦੇ ਮਾਧਿਅਮ ਤੋਂ ਜਿੰਨੇ ਵੀ ਲੋਕ ਇਸ ਇੰਟਰਵਿਊ ਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਮੇਰਾ ਗਾਣਾ ਕਦੇ ਤੋਂ ਆਵੇਂਗਾ ਪਾਰਟ ਟੂ ਸੱਤ ਜੁਲਾਈ ਨੂੰ ਅਫੀਸ਼ੀਅਲੀ ਰਿਲੀਜ਼ ਹੋ ਰਿਹਾ ਦੇਸੀ ਹੁੱਡ ਮਿਊਜ਼ਿਕ ਦੇ ਚੈਨਲ ਦੇ ਉੱਪਰ, ਤੇ ਜਿਹਦਾ ਮਿਊਜ਼ਿਕ ਟਰਬਨ ਬੀਟਸ ਨੇ ਕੀਤਾ, ਲਿਖਿਆ ਇਮਾਨ ਨੇ ਹੈ, ਵੀਡੀਓ ਜਨਜੋਤ ਸਿੰਘ ਬਾਈ ਹੋਣਾ ਨੇ ਕੀਤਾ। ਬਾਕੀ ਸਾਰੀ ਟੀਮ ਤੁਹਾਨੂੰ ਪੋਸਟਰ ਤੋਂ ਡਿਟੇਲ ਮਿਲ ਹੀ ਜਾਣੀ ਹੈ, ਜਗਬਾਣੀ ਵਾਲਿਆਂ ਨੇ ਮੈਂਸ਼ਨ ਕਰ ਦੇਣੀ ਹੈ, ਤੇ ਜਰੂਰ ਸੁਣਿਓ, ਸਾਨੂੰ ਜਰੂਰ ਰਿਵਿਊ ਦਿਓ। Thank you so much.
Thank you so much, Runbir. So ਇਸ ਸਾਡੇ ਨਾਲ Runbir, ਉਮੀਦ ਕਰਦੇ ਹਾਂ ਇਹ ਕਨਵਰਸੇਸ਼ਨ ਤੁਹਾਨੂੰ ਸਾਡੀ Runbir ਨਾਲ ਵਧੀਆ ਲੱਗੀ ਹੋਵੇਗੀ। ਸੋ ਗੀਤ ਉਹਨਾਂ ਦਾ ਆ ਰਿਹਾ ਸੱਤ ਜੁਲਾਈ ਨੂੰ, ਤੁਸੀਂ ਜ਼ਰੂਰ ਵੇਖਣਾ ਹੈ ਐਂਡ ਉਦੋਂ ਤੱਕ ਸਾਡੇ ਚੈਨਲ ਦੇ ਨਾਲ, ਯਾਨੀ ਕਿ ਜਗਬਾਣੀ ਐਂਡ Bollywood Tadka Punjabi ਨਾਲ ਜੁੜੇ ਰਹਿਣਾ ਹੈ। ਸਤਿ ਸ਼੍ਰੀ ਅਕਾਲ।